ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਹਰ ਕਪੂਰ ਦੇ ਵਿੱਚ ਆਪਾਂ ਤੁਹਾਨੂੰ ਅੱਠ ਸੱਤ ਨਗ ਜਿਹੜੇ ਆ ਦਿਖਾਉਣੇ ਹੁੰਦੇ ਆ ਲਾਜ਼ਮੀ। ਅੱਜ ਇਸ ਵੀਡੀਓ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਵਹਿੜਾਂ ਦਿਖਾਉਣੀਆਂ ਦੋਸਤੋ ਹਰ ਵਾਰ ਦੀ ਤਰ੍ਹਾਂ। ਕੁਝ ਕੁ ਦੋ ਕੁ ਨਗ ਜਿਹੜੇ ਮੱਝਾਂ ਵੀ ਹੈਗੀਆਂ ਨੇ, ਉਹਨਾਂ ਦੀ ਵੀ ਪੂਰੀ ਡਿਟੇਲ ਬਾਈ ਸਤਨਾਮ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਵਹਿੜਾਂ ਦੋਸਤੋ ਸੱਜਰ ਸੂਈਆਂ, ਤੋਕੜ ਗੱਬਣ ਤੇ ਬਿਨ ਬੱਚੇ ਤੋਂ, ਇਹ ਹਰ ਇੱਕ ਤਰ੍ਹਾਂ ਦੀ ਜਿਹੜੀ ਦੋਸਤੋ ਕੁਆਲਿਟੀ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਮਿਲ ਜੂਗੀ। ਠੀਕ ਆ ਜੀ। ਘੱਟੋ ਘੱਟ ਵੀ ਪੰਜ ਸੱਤ ਨਗ ਜਿਹੜੇ ਪੰਜ ਛੇ ਨਗ ਵਹਿੜਾਂ ਤੇ ਹੈਗੇ ਆ, ਤੇ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਦੋਸਤੋ ਕਵਰੇਜ ਕਰਨ ਦਾ ਸਮਾਂ ਤੁਸੀਂ ਨੋਟ ਕਰ ਲਓ, ਕੋਈ ਡੇਢ ਕੁ ਵਜੇ ਦਾ ਸਮਾਂ ਹੈ ਦੋਸਤੋ ਦੁਪਹਿਰ ਦਾ। ਤਾਂ ਤਰੀਕ ਅੱਜ ਸੋਲਾਂ ਜੂਨ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਜਿੰਨੇ ਐਨੀਮਲ ਵੀ ਦਿਖਾਵਾਂਗੇ, ਰਿਕੁਐਸਟ ਹੁੰਦੀ ਹੈ ਆਪਣੀ ਸਾਰੇ ਫਾਰਮਰ ਵੀਰ ਖਰੀਦਦਾਰ ਵੀਰਾਂ ਦੇ ਅੱਗੇ ਵੀ ਦੋ ਟਾਈਮ ਚੋ ਕੇ ਤਸੱਲੀ ਕੀਤੀ ਜਾਵੇ। ਸੂਏ ਪਸ਼ੂ ਦੀ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾਏ ਬਿਨਾਂ ਦੋਸਤੋ ਪਸ਼ੂ ਬੇਸ਼ੱਕ ਤੁਸੀਂ ਨਾ ਲੈ ਕੇ ਜਾਇਆ ਕਰੋ, ਕਿਉਂਕਿ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਉਲਾਂਭਾ ਦੇਣਾ ਕਿਸੇ ਨੂੰ, ਕਿੰਤੂ ਪਰੰਤੂ ਕਹਿਣੀ, ਉਹ ਮਾੜੀ ਗੱਲ ਆ। ਤਸੱਲੀ ਪਹਿਲਾਂ ਮੇਰਾ ਵੀਰ ਕਰਿਆ ਕਰੋ ਜਿੱਥੋਂ ਵੀ ਤੁਸੀਂ ਪਸ਼ੂ ਖਰੀਦਦੇ ਜੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ। ਹੋਰ ਪ੍ਰਤਾਪ ਸਿੰਘ?
ਵਧੀਆ ਜੀ, ਵਧੀਆ, ਮਹਾਰਾਜ ਕਿਰਪਾ ਕਰੇ।
ਠੀਕ ਆ ਜੀ, ਠੀਕ ਆ। ਅੱਛਾ ਵੀਰ ਸਤਨਾਮ, ਹੋਰ ਵਧੀਆ ਚੰਗੇ ਚੱਲੀ ਜਾਂਦੇ ਕੰਮ ਕਰ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੀ।
ਠੀਕ ਹੈ ਜੀ, ਠੀਕ ਆ। ਤੇ ਅੱਜ ਆਪਣੇ ਕੋਲ ਜਿਹੜੇ ਟੋਟਲ ਨਗ ਮੈਨੂੰ ਲੱਗਦਾ ਵੀ ਹੈਗੇ ਅੱਠ ਸੱਤ ਕ
ਲੱਗਦੇ ਵੀਰ ਜੀ ਦਸ ਗਿਆਰਾਂ ਸੀਗਾ ਵਿੱਚੋਂ ਨਾ, ਮਤਲਬ ਥੋੜੇ ਤੁਸੀਂ ਲੇਟ ਹੋਏ, ਦੋ ਦੋ ਤਿੰਨ ਨਗਰ ਸੇਲ ਹੋ ਗਿਆ ਜੀ। ਹੁਣ ਆਪਣੇ ਕੋਲ ਇਹਨਾਂ ਦੇ ਅੱਠ ਆ ਜੀ।
ਵੇਗੇ ਆ।
ਹਾਂਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, ਅੱਠ ਕ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਟੋਟਲ, ਮੱਝਾਂ ਸਮੇਤ ਵਹਿੜਾਂ ਵੱਡੀ ਗਿਣਤੀ ਦੇ ਵਿੱਚ ਹੁੰਦੀਆਂ। ਤੇ ਸ਼ੁਰੂਆਤਾਂ ਕਰਦੇ ਆ ਆਪਾਂ ਸੂਈਆਂ ਸਵਾਈਆਂ ਵਹਿੜਾਂ ਤੋਂ। ਤੇ ਵੀਰ ਸਤਨਾਮ, ਅੱਜ ਸੂਈਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਕਿੰਨੀਆਂ ਨੇ ਆਪਣੇ?
ਦੋ ਵੀਰ ਜੀ ਤਾਜ਼ੀਆਂ ਰਾਤ ਦੀਆਂ ਸੂਈਆਂ ਜੀ, ਇੱਕ ਬੱਚਿਓਂ ਬਗੈਰ ਆ, ਇੱਕ ਗੱਭਣ ਤਿਆਰ ਆ।
ਅੱਛਾ ਜੀ, ਅੱਛਾ, ਠੀਕ ਹੈ ਜੀ,
ਦੋ ਵੱਛੀਆਂ ਤੋਕੜਾਂ ਗੱਭਣਾਂ ਜੀ, ਜਰਸੀ ਕ੍ਰੋਸ, ਤੇ ਦੋ ਮੱਝਾਂ, ਇੱਕ ਤਾਜ਼ੀ ਤੇ ਇੱਕ ਗੱਭਣ ਤਿਆਰ।
ਇੱਕ ਓਕੇ ਓਕੇ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਸੋਏ ਪਸ਼ੂ ਬੇਸ਼ੱਕ ਅੱਜ ਘੱਟ ਆ, ਠੀਕ ਹੈ ਜੀ, ਗੱਭਣ ਵੀ ਹੈਗੇ ਆ, ਸੋਏ ਸੋਇਆ ਵੀ ਆ, ਸਾਰੇ ਰਲਾ ਮਿਲਾ ਕੇ ਹੈਗੇ ਆ। ਤੇ ਆਜੋ ਸ਼ੁਰੂਆਤ ਕਰਦੇ ਆ ਵੀਰ ਸਤਨਾਮ, ਪਹਿਲੇ ਨੰਬਰ ਤੋਂ ਇਧਰੋਂ ਹੀ ਕਰ ਲਈਏ ਸ਼ੁਰੂ।
ਹਾਂਜੀ ਦੂਜਾ ਸੂਆ ਵੈੜ ਵੀਰ ਜੀ ਸੂਈ ਕੱਲ ਦੀ ਸੂਈ ਹੈ ਜੀ।
ਅੱਛਾ ਜੀ, ਲਓ ਦੋਸਤੋ, ਪਹਿਲੇ ਨੰਬਰ ਤੇ ਵੈੜ ਕੱਲ ਹੀ ਸੂਈ ਆ।
ਹਾਂਜੀ ਐ ਹਾਂਜੀ, ਵੱਛੀ ਮਗਰ ਬਹੁਤ ਟੌਪ ਦਿੱਤੀ ਹੈ ਜੀ ਨੇ।
ਲਓ ਜੀ, ਮਗਰ ਵੀ ਵੱਛੀ ਆ ਦੋਸਤੋ, ਕੱਲ ਸੂਈ ਹੈ। ਤੇ ਸੂਆ ਆਪ ਕਿੰਨਵਾਂ ਜੀ?
ਦੂਜਾ ਜੀ।
ਦੂਜਾ।
ਹਾਂਜੀ।
ਠੀਕ ਆ, ਬੋਲੇ ਬੂਲੇ ਤੇ ਚੋਣ ਚਾਣ ਚੰਗੀ ਨਿਕਲੀ।
ਚਵਾਈ ਵੀਰ ਜੀ ਬਹੁਤ ਜ਼ਿਆਦਾ ਚੰਗੀ, ਥਣ ਬਹੁਤ ਸੋਹਣਾ ਲੱਗਾ ਜੀ।
ਅੱਛਾ ਜੀ।
ਹਾਂਜੀ, ਚਵਾਈ ਦਾ ਨਹੀਂ ਅੰਤ ਬੰਦਾ,
ਲਓ ਦੋਸਤੋ, ਮਗਰ ਵੀ ਵੱਛੀ ਆ, ਨਾੜੂ ਬੱਚੇ ਦੇ ਨਾਲ ਆ, ਤੁਹਾਨੂੰ ਦਿਖਾ ਦਾਂਗੇ ਤਸੱਲੀ ਦੇ ਨਾਲ ਬਿਲਕੁਲ। ਦੂਜਾ ਸੂਆ, ਸੈਕੰਡ ਟਾਈਮਰ, ਕੱਲ ਦੀ ਸੂਈ ਆ।
ਪੂਰੀ ਨਸਲ ਬਰੀਡ ਆ ਜੀ।
ਲਓ ਜੀ, ਆਹ ਫੇਸ ਕੁਆਲਿਟੀ ਤੋਂ ਜੇ, ਠੀਕ ਆ ਜੀ।
ਸੋ ਵਜਨ ਵਜੂਦ ਪੂਰਾ ਵੈੜ ਦਾ, ਠੀਕ ਆ ਜੀ। ਵਜਨ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਸੂ ਦੇ ਵਿੱਚ ਆਈ ਹੈ, ਨਾਰਮਲੀ ਕੋਈ ਇੱਕ ਅੱਧੇ ਦਿਨ ਦੀ ਜਿਹੜਾ ਪਸ਼ੂ ਦੋਸਤੋ ਸੋਇਆ, ਸੂ ਸੁਆ ਦੇ ਵਿੱਚ ਆਈ ਆ। ਬਾਕੀ ਆਰਡਰ ਉਡਰ ਕੁਆਲਿਟੀ ਚੰਗੀ ਆ, ਥਣ ਲੰਬਾ ਪੂਰਾ।
ਤੋ ਆਪਸ ਵਿੱਚ ਬਹੁਤ ਸੋਹਣਾ ਲੱਗੇ।
ਸੰਧੂ ਸਾਹਿਬ, ਇੱਕ ਗੇੜਾ ਨਾ ਦੇ ਲਈਏ ਵੱਛੀ ਦਾ।
ਆਹ ਲਿਆਓ ਜੀ, ਆਹ ਦੇਖੋ, ਠੀਕ ਆ ਜੀ। ਸੋ ਕਰਮਾਂ ਵਾਲੀ ਥੱਲਿਓਂ ਦੋਸਤੋ ਬਹੁਤ ਸੋਹਣਾ ਵਿਖਾਲਾ ਲੈ ਕੇ ਤੁਰੀ ਫਿਰਦੀ ਆ। ਤੇ ਥਣ ਵੀ ਤਕਰੀਬਨ ਆਪਾਂ ਗੱਲ ਕਰ ਲੈਂਦੇ ਆ ਦੋਸਤੋ ਵੀ ਫੁੱਟ ਫੁੱਟ ਤੇ ਥਣ ਦੀ ਦੂਰੀ ਆ। ਵਜਨ ਵਜੂਦ ਉੱਪਰੋਂ ਵੀ ਪੂਰਾ, ਥੱਲਿਓਂ ਵੀ ਚੱਡਾ ਵੱਡਾ ਵੈੜ ਦਾ, ਠੀਕ ਆ ਜੀ। ਤੇ ਮਗਰ ਦੇ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਵੱਛੀ ਵੀ ਪੂਰੀ ਬਰੀਡ ਦੇ ਵਿੱਚ ਆ, ਐਚ ਐਫ ਬਰੀਡ ਦੇ ਵਿੱਚ, ਠੀਕ ਆ ਜੀ। ਸਤਨਾਮ ਭਾਈ, ਦੋ ਕੁ ਟਾਈਮ ਹੋ ਗਈ ਫਿਰ ਚਵਾਈ ਇਹਦੀ?
ਹਾਂਜੀ ਵੀਰ ਜੀ, ਕੱਲ ਚਵਾਈ ਕੀਤੀ ਸ਼ਾਮੀ ਜੀ ਤੇ ਸਵੇਰੇ ਕੀਤੀ ਹੈ ਜੀ।
ਆ ਅੱਛਾ ਜੀ,
ਹਾਂਜੀ, ਕੋਈ ਰਾਤੀ ਮਤਲਬ ਬੱਚੇ ਨੇ ਆ ਕੇ ਚਾਰ ਸਾਢੇ ਚਾਰ ਕਿਲੋ ਚੋਇਆ ਸੀ।
ਆ
ਸਵੇਰੇ ਤੇ ਮਤਲਬ ਪੰਜ ਸਾਢੇ ਪੰਜ ਛੇ ਚੋਲਿਆ ਹੋਊਗਾ ਜੀ ਬੱਚੇ ਨੇ ਆ ਕੇ।
ਠੀਕ ਆ। ਤੇ ਮੁੱਲ ਕੀ ਕਰਦੇ ਆ ਫਿਰ ਆਪਾਂ?
ਮੁੱਲ ਵੀ ਜਿੱਡੀ ਵੱਛੀ ਭਾਵੇਂ ਪਚਾਸੀ ਕਰ ਲਈਏ, ਬਿਆਸੀ ਕਰ ਲਈਏ, ਬਹੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਬਹੱਤਰ ਦੀ,
ਹਾਂਜੀ,
ਸੱਤਰ ਦੀ ਦੇ ਦਾਂਗੇ ਸੰਧੂ ਸਾਹਿਬ ਵੱਛੀ।
ਸੱਤਰ ਦੀ,
ਹਾਂ,
ਚਲੋ ਵੱਛੀ ਤੇ ਜ਼ਿਆਦਾ ਚਲੋ ਮਤਲਬ
ਲੋਕਾਂ ਵਾਲੇ ਮੁੱਲ ਨਹੀਂ ਮੈਂ ਲੱਖ ਲੱਖ ਡੂਢ ਡੂਢ ਲੱਖ ਨਹੀਂ ਕਰੀ ਜਾਣਾ, ਇਹੋ ਜਿਹੀਆਂ ਵਹਿੜਾਂ ਦਾ ਲੋਕ ਕਰਦੇ ਆ, ਪਰ ਅਸੀਂ ਭਾਅ ਮੁਫਤ ਵਾਲੇ ਕਰਨੇ ਆ।
ਉਹ ਤਰ੍ਹਾਂ ਜਿੰਨਾ ਬੰਦੇ ਨੂੰ ਲਈ ਉਹਨੇ ਪੰਜੀ ਕਿਲੋ ਵੱਛੀ ਨੇ ਪਹਿਲਾਂ ਦੁੱਧ ਚੋਇਆ ਜੀ।
ਭਾਅ ਜਾਇਜ਼ ਕਰਾਂਗੇ ਤੇ ਮਾਲ ਵਿਕੂਗਾ, ਉਤਰਾ ਦੂਜੇ ਵੀਡੀਓ ਨਹੀਂ ਪੈਣੀ ਭਾਜੀ।
ਸਹੀ ਹੈ।
ਹਾਂ,
ਲਓ ਦੋਸਤੋ, ਵੈਸੇ ਹੇੜ ਉੱਤੇ ਜਿਹੜੇ ਵੀਰ ਮਾਲ ਲਈ ਆਉਂਦੇ ਆ ਤੇ ਖਰੀਦਦਾਰ ਵੀਰ ਜਿਹੜੇ ਖਰੀਦੀ ਜਾਂਦੇ ਆ, ਫਿਰ ਸੂਤ ਹੁੰਦਾ ਰੇਟ।
ਹਾਂਜੀ,
ਸੱਤਰ ਹਜ਼ਾਰ ਦੀ ਮਿਲ ਜੂਗੀ, ਬਹੱਤਰ ਹਜ਼ਾਰ ਵੀਰ ਸਤਨਾਮ ਨੇ ਕਿਹਾ, ਦੋ ਹਜ਼ਾਰ ਲੈਸ ਹੋ ਜੂ ਔਰ ਸੱਤਰ ਹਜ਼ਾਰ ਦੀ ਯੈਸ ਨੋ ਆ। ਤੇ ਅਗਲੀ ਜਿਹੜੀ ਆਹ ਵੱਛੀ ਆਪਣੇ ਕੋਲ ਖੜੀ ਆ ਜੀ।
ਇਹ ਵੀ ਜੀ ਪਹਿਲਾਂ ਸੂਆ ਵੈੜ ਸੂਈ ਹੈ ਜੀ, ਇਹ ਵੀ ਕੱਲ ਦੀ ਸੂਈ ਹੈ ਜੀ।
ਅੱਛਾ ਜੀ, ਇਹ ਵੀ ਕੱਲ ਦੀ ਆ।
ਇਹਦੇ ਮਗਰ ਵੱਛੀ ਹੈ ਜੀ।
ਲਓ ਜੀ, ਇਹਦੇ ਮਗਰ ਵੀ ਵੱਛੀ ਆ ਦੋਸਤੋ, ਇਹ ਵੀ ਕੱਲ ਦੀ ਸੂਈ ਆ। ਸੂਆ ਪਹਿਲਾਂ ਨਹੀਂ ਕਿ ਦੂਜੇ ਆ?
ਪਹਿਲਾਂ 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 ਥਾਣ ਥੂਣ ਤੇ ਦੂਜੇ ਨਾਲ ਲੱਗਾ ਕਰਮ ਵਾਲੇ ਨੂੰ।
ਪਹਿਲਣ ਹੈ। ਲਓ ਜੀ, ਇੱਕ ਦੋਸਤੋ ਐਚ ਐਫ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਸਾਹੀਵਾਲ ਦਾ ਪੱਖ ਇਹਦੇ ਚ ਹੈਗਾ। ਸਾਹੀਵਾਲ ਦਾ ਪੱਖ ਥੋੜਾ ਜਿਹਾ ਇੱਕ ਪਰਸੈਂਟ ਹੈਗਾ ਵਿੱਚ। ਲਓ ਜੀ, ਠੀਕ ਹੈ। ਸੋ ਥਣ ਥੁਣ ਬੜਾ ਸੋਹਣਾ ਦੋਸਤੋ, ਗੋਲ, ਠੀਕ ਹੈ ਜੀ। ਥਣ ਚਾਰੇ ਥਣਾਂ ਦੀ ਵੰਡ ਵੁੰਡ ਬੇਸ਼ੱਕ ਆ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਬੱਚਾ ਖੋਲ ਧਾਰਾ ਮਰਾਵਾਂਗੇ ਜੀ।
ਇੱਕ ਵਾਰ ਸਾਹਿਬ ਬੁੱਕੀ ਵਿਖਾਈਏ ਮਾੜੀ ਜੀ ਵੱਛੀ ਦੀ, ਵੇਖੋ
ਆਹ ਲਿਓ ਜੀ,
ਫੇਸ ਬਹੁਤ ਸੋਹਣਾ, ਮਗਰ ਵੱਛੀ ਬੜੀ ਸਟੈਂਡਰਡ ਦਿੱਤੀ ਹੈ।
ਲਓ ਜੀ,
ਬੱਚਾ ਖੋਲ
ਠੀਕ ਹੈ ਜੀ। ਤੇ ਬਿਲਕੁਲ ਨਵੀਂ ਵੱਛੀ ਹੈ ਦੋਸਤੋ, ਪਹਿਲਣ ਵੱਛੀ ਸੂਈ ਆ, ਮਗਰ ਵੀ ਵੱਛੀ ਦਿੱਤੀ ਕਰਮਾਂ ਵਾਲੀ ਦੇ ਮਗਰ ਵੀ ਵੱਛੀ ਆ ਗਈ ਆ।
ਕਰਾਂ ਮਾਰ।
ਤੇ ਇਹ ਵੀ ਕੱਲ ਦੀ ਸੂਈ ਆ, ਠੀਕ ਆ ਜੀ।
ਲਾ ਬੜਾ ਬੱਚਾ ਲਾ ਦਈਏ ਜੀ।
ਥਣ ਤੁਹਾਨੂੰ ਬਿਲਕੁਲ ਤੁਹਾਡੇ ਸਾਹਮਣੇ ਲੰਬੇ ਥਣ ਆ ਬੱਚਾ ਜੇ, ਠੀਕ ਹੈ ਜੀ।
ਇਹ ਚਵਾ ਏਦਾਂ ਵੀ ਜੀ ਲੱਗਾ ਕਿਤੇ ਵੱਛੀ ਨੂੰ ਨਾ, ਜਿਸ ਤਰ੍ਹਾਂ ਮੋਟਰ ਚੱਲਦੀ ਏਦਾਂ ਚੱਲਦੀ ਹੈ।
ਆ ਅੱਛਾ ਜੀ।
ਹਾਂ,
ਲਓ ਦੋਸਤੋ, ਚਵਾਈ ਦੀ ਵੀ ਗੱਲ ਕਰੀਏ ਤੇ ਵੀਰਾਂ ਦਾ ਵੀ ਪੂਰਾ ਚਵਾ ਜਿਹੜਾ ਜਿਵੇਂ ਮੋਟਰ ਛੱਡਦੀ ਹੈ ਨਾ, ਵੀ ਉਹ ਗੱਲਬਾਤ ਆ।
ਪਰੇ ਆ ਪਰੇ ਆ ਪਰੇ ਆ।
ਬਾਕੀ ਆਪਾਂ ਕੁਝ ਧਾਰਾਂ ਮਾਰ ਕੇ ਤੁਹਾਨੂੰ ਵਿੱਚ ਇਹ ਤਸੱਲੀ ਕਰਵਾ ਦਿੰਦੇ ਆ।
ਠੰਡੀ ਪੂਰੀ ਫੁੱਲ, ਭਾਵੇਂ ਮੰਗਾ ਪਾਓ ਭਾਵੇਂ ਏਦਾਂ ਚੋ ਉਹਦੇ ਮਰਾ ਦੀ। ਲਓ ਜੀ, ਅਗਲੇ ਸਾਲ ਮਾਰ ਲਗੇ।
ਲਓ ਜੀ, ਲਓ ਦੋਸਤੋ, ਇਹ ਅਗਲੇ ਥਣਾਂ ਦੀ ਧਾਰ ਆ, ਠੀਕ ਆ ਜੀ। ਚੁਆਈ ਵੇਖੋ, ਬਹੁਤ ਸੋਹਣੀ ਚੁਆਈ ਲੱਗੀ ਕਰਮਾਂ ਵਾਲੀ ਨੂੰ। ਆਹ ਮਗਰਲੇ ਥਣ ਕਰੋ ਚੈੱਕ।
ਮੁੱਠ ਨਹੀਂ ਖੋਲਣ ਦੀ ਕਰਮਾਂ ਵਾਲੀ।
ਆਹ
ਠੀਕ ਹੈ ਜੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਲਓ ਵੀ, ਠੀਕ ਆ ਜੀ। ਸੋ ਨਾਲ ਹੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦਿਖਾਈ ਸੀਗੀ, ਉਹਦੀ ਵੀ ਚੁਆਈ ਤੁਹਾਨੂੰ ਨਾਲ ਹੀ ਆਪਾਂ ਦਿਖਾ ਦਿੰਦੇ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ।
ਇਹਦਾ ਪਾਣੀ ਫਿਰ ਕਾਪੇ ਪਾ ਜਾ
ਆਹ ਲਓ ਜੀ,
ਪਾ ਜਾ ਜੀ।
ਲਓ ਜੀ,
ਠੀਕ ਹੈ।
ਆਹ ਮਗਰਲੇ ਥਣਾਂ ਦੇ ਮਾਰ ਦਿਓ। ਚਲੋ
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਆ ਲੈ ਪੁੱਤ।
ਠੀਕ ਹੈ ਜੀ, ਠੀਕ ਆ। ਤੇ ਬਾਈ ਸਤਨਾਮ, ਇਹਦੀ ਕੀ ਡਿਮਾਂਡ ਕਰਦੇ ਆ ਬੱਚੀ ਦੀ?
ਮੁੱਲ ਵੀਰ ਜੀ ਵੱਛੀ ਦਾ ਜਿੱਡੀ ਫੈਸ਼ਨ ਫੂਸ਼ਨ ਭਾਵੇਂ ਪੰਤਾਲੀ ਕਰ ਲਈਏ ਜੀ, ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਬਿਆਲੀ ਦੀ, ਬਿਆਲੀ ਦੀ ਭਾਊ
ਹਾਂਜੀ।
ਦੋ ਹੋਰ ਛੱਡ ਦਾਂਗੇ, ਦੋ ਛੱਡ ਦਾਂਗੇ।
ਹੈ, ਦੋ ਛੱਡ ਦਾਂਗੇ।
ਵਾਹ,
ਅੱਛਾ, ਚਾਲੀ ਦੀ
ਹਾਂ ਹਾਂਜੀ,
ਆ ਭਾਊ ਦੇ ਲਾਈ ਆਊ ਉਹਨਾਂ ਫੜ ਕੇ।
ਜਾਣ ਦੀ ਫਿਰ ਕੇ ਹੈਗੀ ਕੋਈ ਕਸਰ
ਹਾਂਜੀ,
ਛੱਡ ਦਾਂਗੇ ਪੰਜ ਸੌ ਹੋਰ,
ਹੈ?
ਲੈ ਦੋ ਘਰਾਂ ਹੋਰ ਰਾਸਤਾ ਤੇ ਫ੍ਰੀ ਕਰ ਦੇਣੀ ਹੈ
ਹੋਰ ਪੰਜ ਸੌ ਛੱਡ ਦਾਂਗੇ।
ਆਹੋ, ਦੋ ਤਿੰਨ ਵਾਰੀ ਪੁੱਛ ਲਈਏ ਤੇ ਕੰਮ ਹੀ ਹੇਠਾਂ ਆ ਜਾਣਾ।
ਨਹੀਂ ਫਰੀ ਦੇ ਕੁੜੀ ਆ ਸੇਕੜਾ ਵੱਜਦਾ ਬਾਹਰ ਚੱਲਿਆ, ਫਰੀ ਤੇ ਨਹੀਂ ਹੋਣੀ।
ਹਲੋ, ਹਾਂ
ਲੋਨ ਵਾਲੇ ਦੋਵੇਂ ਭਰਾ ਬਿਮਾਰ ਹੋ ਗਏ ਯਾਰ, ਪੰਜਾਹ ਹਜ਼ਾਰ ਹਜ਼ਾਰ ਉੱਤੇ ਲੱਗਿਆ, ਫਰੀ ਕਿੱਥੋਂ ਹੋਣੀ ਆ?
ਵੱਛੀ। ਵੱਛੀ ਵੀਰ ਜੀ ਚੰਗੀ ਆ।
ਹਾਂ,
ਇਹਨਾਂ ਪਤਲੀ ਕਮਾਈ ਨਾਲ ਤੇ ਰੋਟੀ ਦਾ
ਚਲੋ ਭਾਵੇਂ ਮਤਲਬ ਪਲੂਣੀ ਆ ਵੱਛੀ, ਦੁੱਧ ਨੇ ਮਤਲਬ ਜ਼ਿਆਦਾ ਨਹੀਂ, ਆਪਾਂ ਨੇ ਬਾਰਾਂ ਤੇਰਾਂ ਕਿਲੋ ਰਾਹ ਹੋਣਾ ਭਾਈ ਜਾਣਾ।
ਬੱਚੀ ਚੰਗੀ ਹੈ ਦੋਸਤੋ, ਬਿਲਕੁਲ ਜੀ ਬਿਲਕੁਲ। ਸਾਢੇ ਉਨਤਾਲੀ ਹਜ਼ਾਰ ਦੀ ਦੋਸਤੋ ਜੈਸ ਨੂੰ ਹੋ ਜਾਊਗੀ।
ਹਾਂਜੀ, ਮਗਰ ਵੱਛੀ ਦੱਸੋ ਲੈ।
ਮਗਰ ਬੱਚੀ ਹੈ, ਬੱਚੀ ਬਹੁਤ ਸੋਹਣੀ ਆ। ਲੈ ਵੀ ਵੀਰ ਸਤਨਾਮ, ਆ ਖੁੱਲ ਗਈ, ਇਹਦੀ ਕੀ ਡਿਟੇਲ ਆ?
ਇਹ ਵੀਰ ਜੀ ਤੀਜਾ ਸੂਆ ਗਾਈ ਸੂਈ ਜੇ, ਤੇ ਇਹਨੂੰ ਮਤਲਬ ਸੂਈ ਨੂੰ ਮਹੀਨਾ ਕੁ ਹੋ ਗਿਆ।
ਅੱਛਾ ਜੀ, ਬਿਨ ਬੱਚਿਓ ਆ?
ਹਾਂਜੀ, ਬੱਚਾ ਨਹੀਂ ਹੈਗਾ। ਤੇ ਦੁੱਧ ਇਹਦੇ ਕੋਲ ਸੋਲਾਂ ਕਿਲੋ ਹੈਗਾ ਵਾ।
ਠੀਕ ਆ ਜੀ। ਸੋਲਾਂ ਕਿਲੋ ਦੁੱਧ ਆ ਦੋਸਤੋ, ਤੇ ਮਹੀਨੇ ਕੁ ਦੀ ਸੂਈ ਆ, ਬਿਨ ਬੱਚੇ ਤੋਂ ਆ, ਠੀਕ ਆ ਜੀ।
ਹਾਂ ਹਾਂਜੀ,
ਤੇ ਕੱਦ ਕੁੱਦ ਇਹਦਾ ਵੱਡਾ, ਠੀਕ ਆ ਜੀ, ਵੱਡੇ ਕੱਦ ਵਿੱਚ ਆ। ਤੇ ਸੋਲਾਂ ਕਿਲੋ ਦੁੱਧ ਬੇਸ਼ੱਕ ਕੋਈ ਵੀਰ ਆਪਦਾ ਦੋ ਟਾਈਮ ਚੋਲੇ, ਤਸੱਲੀ ਜਿਹੜੇ ਵੀਰ ਨੇ ਪੈਸੇ ਲਾਉਣੇ ਹੱਕ ਬਣਦਾ ਆਪਦੀ ਕਰਕੇ ਦੋ ਟਾਈਮ ਤਸੱਲੀ ਕਰ ਲਿਓ, ਠੀਕ ਆ ਜੀ।
ਲੱਗ ਹੋਇਆ ਉਹਦਾ
ਸੋਲਾਂ ਕਿਲੋ ਦੁੱਧ ਤੇ ਮਹੀਨੇ ਕੁ ਦੀ ਸੂਈ ਆ, ਬਿਨਾਂ ਬੱਚੇ ਤੋਂ ਆ, ਤੀਜਾ ਸੂਆ, ਠੀਕ ਆ। ਥਣਾ ਥੁਣਾ ਦੀ ਬਹੁਤ ਵਧੀਆ, ਵੈਸੇ ਹੱਥੀ ਚਵਾਈ ਦਾ ਥਣਾ।
ਜਵਾਬ ਸੋਹਣਾ ਵੀਰ ਜੀ, ਬਹੁਤ ਸੋਹਣਾ ਲੱਗਾ ਜੀ।
ਹਾਂ
ਇਸ ਤਰ੍ਹਾਂ ਇਹਨੂੰ ਮਤਲਬ ਖੁਰਲੀ ਤੇ ਪਾ ਕੇ ਵੰਡ ਨੂੰ ਪਤਾ ਬਹਿ ਨਾ ਉਸ ਵੇਲੇ ਪਸੰਦ ਨਹੀਂ ਕਰਨ ਵਾਲੀ।
ਹਾਂ, ਠੀਕ ਹੈ ਜੀ। ਤੇ ਵੀਰ ਸਤਨਾਮ, ਇਹ ਤੇ ਹੋਰ ਮੁੱਲ ਕੀ ਕਰਦੇ ਜੇ?
ਮੁੱਲ ਵੀ ਜੀ ਜਿਹਦੇ ਬੱਚਿਆਂ ਦਾ ਫਿਰ ਤੇ ਭਾਵੇਂ ਪੰਜਾਹ ਦੀ ਵੇਚ ਲੈਂਦੇ, ਹੁਣ ਆਪਾਂ ਮੁੱਲ ਤੇ ਪੰਤਾਲੀ ਕਰਦੇ ਆ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਬਿਆਲੀ ਹਜ਼ਾਰ ਦੀ ਵਿੱਚੋਂ ਛੋਟ ਛੱਪੇ
ਹਾਂਜੀ, ਉਹ ਕੋਈ ਥੋੜ੍ਹਾ ਬਹੁਤਾ ਕਰ ਦਾਂਗੇ।
ਕਰਦਾ ਕਿ ਤਿੰਨ ਹਜ਼ਾਰ ਰੁਪਇਆ ਨਹੀਂ ਕਰਨਾ, ਕੋਈ ਗੱਲ ਨਹੀਂ।
ਹਜ਼ਾਰ ਪੰਦਰਾਂ ਸੌ ਕਰ ਦਿੰਦੇ ਚੰਗਾ ਜਿਹਾ ਤੇਰਾ।
ਯਾਰ ਪੰਦਰਾਂ ਹੋਣਾ ਸੂਤਰ ਨਹੀਂ ਆਉਂਦਾ ਸਤਨਾਮ ਦਾ।
ਆ, ਬਿਆਲੀ ਚੋਂ ਤਿੰਨ ਹਜ਼ਾਰ।
ਆਹ ਉਨਤਾਲੀ ਹੋ ਗਿਆ ਹਰਗੇ।
ਹਾਂ ਚਲੋ ਆਖੋ ਵਾਹਿਗੁਰੂ ਹੈ।
ਚਲੋ ਕੋਈ ਨੀ, ਜੋ ਨੇ ਆਖਤਾ। ਹਾਂਜੀ, ਉਹ ਆਖਣਾ ਹੀ ਪੈਣਾ ਤੇ
ਲਓ ਦੋਸਤੋ ਸੋਲਾਂ ਕਿਲੋ, ਬਾਕੀ ਸੋਲਾਂ ਕਿਲੋ ਹੋਊਗਾ ਨੈਟ ਪੱਕਾ।
ਪੱਕਾ ਪੱਕਾ ਵੀਰ ਜੀ ਪੰਦਰਾਂ ਕਿਲੋ ਦੀ ਭਾਵੇਂ ਕੋਈ ਧਾਰ ਨਾ ਮਾਰੇ, ਜੇ ਇੱਥੇ ਮੇਰੇ ਕੋਲ ਤਾਂ ਆਇਆ
ਤੇ ਜੇ ਪੰਦਰਾਂ ਤੋਂ ਘਟਦਾ ਰਿਹਾ ਸਤਨਾਮ ਸਿੰਘ, ਉਹਨੇ ਮਾਈਨਸ ਹੋਈ ਜਾਣੇ ਪੈਸੇ ਵੀ ਉਧਰੋਂ ਉਨਤਾਲੀ ਹਜ਼ਾਰ ਚੋਂ ਵੀ।
ਹੋਣੇ ਨਹੀਂ ਤੇ ਹੋਣੇ ਨਹੀਂ, ਮੈਂ ਨਾ ਆਪਾਂ ਇੱਥੇ ਚਵਾ ਕੇ ਦੇਵਾਂ ਫਿਰ।
ਠੀਕ ਆ ਜੀ।
ਆਹ ਇਹ ਵੀਰ ਜੀ ਮੈਂ ਮਤਲਬ ਚੋਈ ਗਈ ਹੁਣ ਮੇਰੇ ਕੋਲ ਆਈ ਨੂੰ ਪਾਸਾ।
ਲਓ ਦੋਸਤੋ ਪੰਦਰਾਂ ਕਿਲੋ ਮੰਨ ਕੇ ਤੁਸੀਂ ਪੱਕਾ ਦੁੱਧ ਆਪਦਾ ਸੌਦਾ ਕਰ ਲਿਓ ਉਨਤਾਲੀ ਹਜ਼ਾਰ ਦੇ ਵਿੱਚ।
ਹਾਂਜੀ,
ਤੇ ਆਹ ਅੱਗੇ ਜਿਹੜੀ ਆਹ ਵਹਿੜ ਆ ਗਈ ਆਪਣੇ ਕੋਲ।
ਇਹ ਚਾਰ ਦੰਦ ਆ ਜੀ, ਪਹਿਲਾ ਸੂਆ ਗੱਭਣ ਆ ਵੱਛੀ।
ਅੱਛਾ ਜੀ। ਲਓ ਦੋਸਤੋ ਗੱਭਣ ਹੈ।
ਹਾਂ ਜੀ, ਠੰਡੀ ਬਹੁਤ ਆ, ਬਰਫ ਵਰਗੀ ਦੇਖੋ।
ਲਓ ਠੀਕ ਹੈ ਜੀ, ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ।
ਆਹ ਵੇਖੋ ਸੀਲ ਤੋਂ ਲੈਣ ਕਰ
ਠੀਕ ਆ, ਗੱਭਣ ਆ ਤੇ ਵੱਛੀ ਸੂਆ ਪਹਿਲਣ ਕਿ ਦੂਜੇ?
ਪਹਿਲਾ ਪਹਿਲਾ ਜੀ।
ਪਹਿਲਣ। ਮੂੰਹ ਦੰਦੀ ਕਿਵੇਂ ਆ?
ਹਾਂਜੀ,
ਯਾਰ ਇਹਨਾਂ ਨੇ ਪਾਈ ਆ ਮੂੰਹ ਵਿੱਚ ਠੀਕ ਹੈਗੀ ਕੁੜੀ ਹੋਈ।
ਮੂੰਹ ਦੰਦੀ ਲੈ।
ਪਿਓਰ ਚਾਰ ਜੀ, ਚਾਰ ਹੀ ਛੋਟੇ ਦੁੱਧ ਵਾਲੇ ਖਲੋਤੇ।
ਲਓ ਜੀ, ਠੀਕ ਆ ਜੀ। ਹਾਂ ਲਓ ਵੀ ਦੋਸਤੋ, ਪ੍ਰਤਾਪ ਆਂਦਾ ਏਡੀ ਕੁ ਵਹਿੜ ਮੈਂ ਵੈਸੇ ਚੁੱਕ ਕੇ ਬਾਲਾ ਕੱਢ ਦੂੰਗਾ।
ਚੱਲ ਜੀ, ਚੁੱਕਦੇ ਨਹੀਂ ਚੁੱਕਦੇ ਨਹੀਂ, ਰੱਜਿਆ ਪੁੱਜਿਆ।
ਹਾਂ ਹਾਂ ਹੈ। ਲਓ ਦੋਸਤੋ ਵੱਛੀ ਪਹਿਲਾ ਸੂਆ ਸੂਣ ਵਾਲੀ ਆ, ਪਲੂਣ ਵੱਛੀ ਨੇ ਸੂਣਾ।
ਹਾਂਜੀ,
ਇੱਕ ਰੰਗ ਕਾਲੀ ਆ, ਬਲੈਕ ਰੰਗ ਦੇ ਵਿੱਚ ਆ। ਠੀਕ ਆ ਜੀ। ਸੋ ਬਾਕੀ ਹੈ ਨਿੱਗਰ।
ਥੋੜੀ ਨਾ ਉਹਨਾਂ ਨੇ ਸੰਗਲ ਜਿਹਾ ਪਾਇਆ ਸੀ, ਅਸੀਂ ਭਾਈ ਧਲਿਆਰੀ ਧਲਿਆਰੀ ਤੋਂ ਬਹੁਤਾ ਕਰਦੀ ਕੁੜੀ ਆ, ਉਹਨਾਂ ਸੰਗਲ ਜਿਹਾ ਪਾਇਆ।
ਠੀਕ ਆ ਜੀ। ਸੋ ਨਿੱਗਰ ਵੈੜ ਆ ਦੋਸਤੋ, ਹਾਈਟ ਮੀਡੀਅਮ ਦੇ ਵਿੱਚ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਵੈੜ ਦਾ ਕੱਦ ਦੇਖਦੇ ਆ, ਵੀ ਬਾਹਲੀ ਛੋਟੀ ਨਹੀਂ ਗੀ, ਮੀਡੀਅਮ ਹਾਈਟ ਆ।
ਪੂਰੀ ਨਿੱਗਰ ਆ ਜੀ ਵੱਛੀ ਵੀਰ ਜੀ, ਬਾਨੀ ਬੜੀ ਪੂਰੀ ਨਿੱਗਰ ਵੱਛੀ ਬਾਨੀ ਆ।
ਹਾਂ ਹੂੰ
ਫਿਰ ਥਾਣ ਵੇਖੋ ਰੋਗ ਰੋਗ ਦਾ ਲੱਗਾ, ਫਿਰ ਸੀਲ ਬੜੀ ਕਰਮਾਂ ਦੀ।
ਆਹ ਦੇਖੋ ਜੀ, ਠੀਕ ਆ, ਸੋਹਣਾ ਜਗਾੜ ਬਣਾਉ ਥੱਲਿਓ ਕਰਮਾਂ ਵਾਲੀ। ਬਾਕੀ ਦਿਨ ਲੈ ਜਾਓ ਜੇ ਅੱਠ ਸੱਤ।
ਦਿਨ ਵੀ ਜੀ ਕਰ ਜਾਣੇ ਅੱਠ ਸੌ ਸਾਡੇ ਕੋਲ ਰਾਤ ਦੀ ਹੈ, ਕੋਈ ਓਪਰਾ ਆਪਰਾ ਨਹੀਂ ਬਣਾਇਆ ਕਰਮਾਂਗੇ, ਵਾਧੂ ਜੀ ਲਾਇਆ।
ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ ਅੱਠ ਸੱਤ ਕੁ ਦਿਨ ਆਈਡੀਆ ਮੰਨ ਕੇ ਸੌਦਾ ਕਰ ਲਿਓ। ਠੀਕ ਆ। ਤੇ ਵੀਰ ਪ੍ਰਤਾਪ ਇਹਦਾ ਲੈਣ ਦੇਣ ਫਿਰ ਕੀ ਕਰਦਾ
ਪ੍ਰਤਾਪ ਨੂੰ ਨਾ ਪੁੱਛ ਲਈਏ, ਮੁੜ
ਮੁਖ ਤਾਰਾ ਹੀ ਪਾ ਦੇ।
ਹੈ?
ਕੇ ਮਗਰੋਂ ਛੱਡਣ ਛਡਾਉਣ ਦੇ ਚੱਕਰ 'ਚ ਪੈ ਜਾਂਦਾ।
ਪ੍ਰਤਾਪ ਬੋਲ ਫਿਰ ਕਿੰਨੇ ਆ?
ਨਹੀਂ, ਇਹ ਸਤਨਾਮ ਸੋ ਕਰੂ ਮੁੱਲ ਹੁਣ ਪ੍ਰਤਾਪ ਦਾ ਸਤਨਾਮ ਸਿੰਘ ਹੈਗੀ।
ਨਹੀਂ ਨਹੀਂ ਫੇਰ ਵੀ ਦੱਸ ਹੁਣ। ਨਹੀਂ ਆਪਾਂ ਛੋਟਾ ਕਰਨ ਵਾਲੇ, ਆਪਾਂ ਮੰਗ ਵੀ ਸਕਦੇ ਬੋਲ
ਆਹੋ
ਮੰਗ ਤੇ ਸਕਦੇ ਹੋਰ ਪੰਤਾਲੀ ਹਜ਼ਾਰ ਰੁਪਇਆ ਮੰਗ ਲਈ, ਪੰਤਾਲੀ
ਹੈ।
ਤੇਰਾ ਭਲਾ ਜੀ।
ਹਜ਼ਾਰ ਰੁਪਇਆ
ਲੈ ਹੁਣ ਸਤਨਾਮ ਤੂੰ ਛੋਟ ਕਰ ਫਿਰ।
ਨਹੀਂ ਹੁਣ ਛੋੜ ਨਾ ਕਰੀਏ, ਜੇ ਨਾ ਕਰੀਏ ਛੋੜ, ਮੈਂ ਤਾਂ ਪੰਤਾਲੀ ਹਜ਼ਾਰ ਰੁਪਏ ਵਸ਼ੀ ਵੀਰ ਜੀ ਹੈਗੀ ਆ।
ਹੈਂ ਹਾਂ
ਇਹ ਮੰਗੇ ਹੀ ਡਰਦੇ ਡਰਦੇ ਤਾਂ ਗੋਲੀ ਚੱਲ ਜਾਣੀ ਦੀ
ਨਹੀਂ ਇਹ ਤਾਂ ਮੈਂ ਤਾਂ ਮੰਗਿਆ ਜੇ ਤਾਂ ਛੋਟ ਫਿਰ ਕੀ ਹੋਈ?
ਕਰਦੇ ਨੇ। ਮੈਂ ਜਾਇਜ਼ ਹੀ ਮੰਗੇ ਨੇ, ਮੈਂ ਐਵੇਂ ਵੱਧ ਫਾਲਤੂ ਐਵੇਂ ਮੰਗ ਲੈਣੇ?
ਛੋਟ ਵੀ ਆਪਾਂ ਕਰਾਈਏ ਫਿਰ।
ਯਾਰ ਛੱਡਦਾ
ਨਹੀਂ ਛੋਟ ਵੀ ਫਿਰ ਤੂੰ ਹੀ ਕਰਦੇ ਹੁਣ।
ਜਾਇਜ਼ ਹੀ ਮੰਗਣੇ, ਹਜ਼ਾਰ ਹੋਰ ਛੱਡ ਦਾਂਗੇ।
ਨਹੀਂ ਹੁਣ ਆਪੇ ਮੰਗ ਕਰਕੇ ਹਜ਼ਾਰ ਰੁਪਈਆ ਅੱਗੇ ਪਿੱਛੇ ਵੱਧੀ ਜਾਂਦਾ ਦੋ ਦੋ ਤਿੰਨ ਤਿੰਨ ਹਜ਼ਾਰ।
ਨਹੀਂ, ਹੁਣ ਫੇਰ ਮੈਂ ਕੀਤਾ ਹੀ ਉਹਨਾਂ ਗਿਆ, ਮੈਂ ਕਿਹਾ ਚੱਲ ਸਤਨਾਮ ਸੋਹਣੇ ਆਖਣਾ ਮੁੱਲ ਜ਼ਿਆਦਾ ਕਰੀ ਜਾਂਦਾ
ਘਰ
ਹਾਂ
ਖੁੱਲ ਮੰਗੇ ਤੇ ਗਾਂ ਕੈਮਰੇ ਤੋਂ ਨਿਕਲ ਕੇ ਉੱਥੇ ਨਾ ਛੱਡਦੇ।
ਤੇ ਮੇਰੇ ਭਰਾਵਾ। ਨਹੀਂ ਗੱਲ, ਮੈਂ ਕਿਹਾ ਭਾ ਜਾਇਜ਼ ਕਰੀਏ। ਹਾਂ, ਵੇਖ ਲੈ, ਜੇ ਭਾ ਜ਼ਿਆਦਾ ਕਰਨਾ ਤੇ ਫਿਰ ਦੂਜੇ ਦੂਜੇ ਦਿਨ ਨਹੀਂ ਵੀਡੀਓ ਪਾਈ, ਇਹ ਇੱਥੇ ਵੱਜੀਆਂ ਰਹਿਣਗੀਆਂ,
ਚਲੋ ਇਕਤਾਲੀ ਦੇ ਵੀਰ ਜੀ।
ਬਿਲਕੁਲ ਬਿਲਕੁਲ ਬਿਲਕੁਲ
ਗਊਸ਼ਾਲਾ ਬਣ ਜੂ ਬਾਹਰ।
ਨਹੀਂ ਨਹੀਂ ਬੰਦਾ ਮਹਾਰਾਜ ਸੁੱਖ
ਬਿਲਕੁਲ।
ਜਾਇਜ਼ ਭਾਅ ਵਾਲੀ ਗੱਡੀ ਚੱਲਣੀ ਆ।
ਰੱਖੇ, ਵੇਖ ਜਾਣਾ ਮਾਂ ਦੇਖੋ ਸੁਥਰਾ।
ਹਾਂ
ਬਾਕੀ ਵੀਰ ਜੀ ਮੁੱਲ ਕੋਈ ਨਹੀਂ ਗਰਮੀ।
ਉਹ ਉਹ ਸਤਨਾਮ ਸਿੰਘ, ਮੈਂ ਇਹ ਗੱਲ ਨਾ ਜਾਇਜ਼ ਕਰਿਓ।
ਵੱਛੀ ਵੈੜ ਚੰਗੀ ਹੈ ਦੋਸਤੋ, ਬਤਾਲੀ ਹਜ਼ਾਰ ਪ੍ਰਤਾਪ ਨੇ ਬਾਈ ਸਤਨਾਮ ਨੇ ਡਿਮਾਂਡ ਕੀਤੀ, ਇਹਦੇ ਵਿੱਚੋਂ ਦਾ ਹਜ਼ਾਰ ਖੰਡ ਛੱਡ ਦਾਂਗੇ, ਇਕਤਾਲੀ ਹਜ਼ਾਰ ਦੀ ਹੋ ਜੂਗੀ। ਤੇ
ਇੱਕ ਉੱਤੇ ਚਾਲੀ ਦੀ, ਇੱਕ ਉੱਤੇ ਚਾਲੀ ਦੀ ਹੋ ਗਈ।
ਅੱਛਾ ਜੀ, ਚਾਲੀ ਤੋਂ ਇੱਕ ਉੱਤੇ।
ਹਾਂ,
ਪਤਾ ਨਹੀਂ ਹੋਏ।
ਅੱਛਾ ਲੈ ਵੀ ਠੀਕ ਆ ਜੀ। ਬਾਕੀ ਹੋ ਜਾਊਗਾ ਮਾਨਤਨ ਹੋਰ ਵੀਰ ਕਰ ਦੂਗਾ, ਕੋਈ ਸੱਜਣ ਆਉਂਦਾ ਦੋਸਤੋ ਮਾਨਤਨ ਹੋਰ ਹੋ ਜੂ ਥੋੜਾ ਬਹੁਤਾ। ਵੱਛੀ ਚੰਗੀ ਹੈ, ਨਵੀਂ ਵੱਛੀ ਹੈ, ਠੀਕ ਹੈ ਜੀ। ਨਸਲ ਜਾਤ ਜਰਸੀ ਦੇ ਵਿੱਚ ਕ੍ਰੋਸ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਹਾਂਜੀ
ਥਣ ਥੁਣ ਬੜਾ ਸੋਹਣਾ ਕਰਮ ਵਾਲੀ ਨੇ ਕੱਢਣਾ। ਇੱਕ ਸਾਈਡ ਤੋਂ ਥੋੜਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ।
ਹਾਂ, ਠੰਡੀ ਫਿਰ ਵੀਰ ਜੀ ਬਹੁਤ ਜ਼ਿਆਦੀ ਆ। ਇਹਦੇ ਵੱਛੀਆਂ ਪਹਿਲਾਂ ਨਾ ਡਰੀ ਡਰੀ ਜਾਂਦੀਆਂ, ਹੱਥ ਨਹੀਂ ਲਾਉਂਦੇ ਨਾ ਇਹਨੂੰ, ਕਰਮਾਂ ਵਾਲੀ ਨੂੰ ਪਰਵਾਹ ਹੀ ਕੋਈ ਨਹੀਂ।
ਆਹ ਲਓ ਜੀ,
ਅਸੀਂ ਹੁਣ ਸਵੇਰੇ ਨਵਾਈ ਵੀ ਆ ਤਾਂ ਵੀ ਐ ਬਿਲਕੁਲ ਠੰਡੀ ਰਹੀ,
ਲਓ ਜੀ, ਲਓ ਜੀ, ਠੀਕ ਆ ਜੀ। ਸੋ ਫੜ ਲਓ, ਫੜ ਲਓ, ਹੋ ਜਾਣੀ ਆ, ਵੱਛੀ ਚੰਗੀ ਆ ਦੋਸਤੋ।
ਬਹੁਤ ਜ਼ਿਆਦਾ ਚੰਗੀ।
ਇੱਕ ਆਹ ਨਗ ਤੁਹਾਨੂੰ ਦਿਖਾਉਣੇ ਆ ਜਰਸੀ ਬਰੀਡ ਦੇ ਵਿੱਚ ਆ।
ਹਾਂਜੀ,
ਇਹ ਵੀ ਤੋਹਫਾ ਹੀ ਆ ਕੁੜੀ ਵਾਲੀ।
ਇਹ ਵੀ
ਪ੍ਰਤਾਪ ਕੀ ਹੈ ਬਾਈ ਇਹ ਜਰਸੀ?
ਜਰਸੀ ਦੀ
ਇਹ ਜਰਸੀ ਜੀ, ਜਰਸੀ ਵੇਖੋ ਬੱਚੀ ਬੜੀ ਹੋਈ,
ਜਰਸੀ ਹੈ,
ਜ
ਨਿਗਾਹ ਜਿਹਾ ਮੂੰਹ ਆ।
ਹਾਂ ਇਹ ਜਰਸੀਆਂ ਆ ਗਈਆਂ ਹੈ, ਠੀਕ ਹੈ ਜੀ।
ਕਿ ਜਰਸੀ ਨਹੀਂ ਹੈ, ਜਰਸੀ ਆ ਗਈ।
ਇਹ ਅੱਛਾ ਵੀ ਸਤਨਾਮ ਤੋਕੜ ਗੱਭਣ ਹੈ।
ਹਾਂਜੀ ਵੀਰ ਜੀ, ਇਹ ਪੰਜਾਂ ਮਹੀਨੇ ਗੱਭਣ ਜੀ, ਤੇ ਦੁੱਧ ਇਹਦੇ ਕੋਲ ਮਤਲਬ ਸਾਢੇ ਪੰਜ ਕਿਲੋ ਗਿਣੋ, ਛੇ ਦੱਸਿਆ ਉਤਰਾ ਆਪਾਂ ਨੂੰ, ਤੇ ਸਾਡੇ ਕੋਲ ਅੱਜ ਹੀ ਸਵੇਰੇ ਆਈ ਆ।
ਅੱਛਾ ਜੀ, ਹਾਂ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸਾਢੇ ਕੁ ਪੰਜ ਕਿਲੋ ਦੁੱਧ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਬਦਾਮੀ ਰੰਗ ਆ, ਜਿਵੇਂ ਆਪਾਂ ਰੰਗ ਦੀ ਗੱਲ ਕਰ ਲਈਏ ਤਾਂ ਬਦਾਮੀ ਕਲਰ ਦੇ ਵਿੱਚ ਆ, ਠੀਕ ਆ। ਤੇ ਜਰਸੀ ਬਰੀਡ ਦੇ ਵਿੱਚ ਆ ਦੋਸਤੋ, ਨਸਲ ਜਰਸੀ ਬਰੀਡ ਦੇ ਵਿੱਚ ਆ। ਸੋ ਥਣ ਦੇ ਦੀ ਇੱਕ ਵਾਰੀ ਤੁਸੀਂ ਨੇੜਿਓਂ ਦੇਖ ਲਓ ਵੀ ਸਾਢੇ ਕੁ ਪੰਜ ਜਿਹੜਾ ਹੁਣ ਇਸ ਵਕਤ ਹੈਗਾ।
ਸਾਢੇ ਪੰਜ ਪੱਕਾ ਇਹਦਾ ਚਵਾਵਾਂ ਦੁੱਧ, ਤੇ ਪੰਜਾਂ ਮਹੀਨਿਆਂ ਦੀ ਆਪਾਂ ਚੈੱਕ ਪਾਸ ਕਰਾਈ ਆ।
ਹਾਂ ਲਓ ਜੀ, ਆਪਣੇ ਹੱਥੀ ਹੋਈ ਹੈ, ਠੀਕ ਹੈ ਜੀ।
ਉਹਨਾਂ ਨੇ ਉਤਰਾ ਆਪਾਂ ਨੂੰ ਗਰੰਟੀ ਦਿੱਤੀ ਸੀ, ਤੇ ਪਰ ਅਸੀਂ ਨਾ ਮੁੜ ਕੇ ਸਵੇਰੇ ਘਰੇ ਲਿਆ ਸ਼ੱਕ ਕਢਾ ਲਿਆ ਜੀ, ਕਿਉਂ ਮੁੜ ਕੇ ਗਾੜੀ ਅੱਜ ਸਵੇਰੇ।
ਅੱਜ ਅੱਜ ਹੀ ਆਪਣੇ ਕੋਲ ਚੈੱਕ ਹੋਈ ਅੱਜ ਹੀ।
ਹਾਂਜੀ, ਵੀਡੀਓ ਬਣੀ ਹੈ ਜੀ ਆਪਣੇ ਕੋਲ ਚੈੱਕ ਹੁੰਦੀ ਦੀ।
ਅੱਛਾ ਜੀ, ਲਓ ਵੀ ਦੋਸਤੋ
ਉਹਨਾਂ ਦੀ ਗਾਰੰਟੀ ਤੇ ਰਹੇ ਨਹੀਂ, ਪਰ ਸੰਧੂ ਸਾਹਿਬ ਅਸੀਂ ਆਉਂਦਾ ਚੈੱਕ ਕਰਾਈ ਆ ਵੀ ਨਹੀਂ
ਹਾਂਜੀ, ਅਸੀਂ ਆ ਮੁੜ ਕੇ
ਦੱਸਾਂ ਕਿ ਚੱਕਰ ਹੈ ਵੀਰ, ਬੇਸ਼ੱਕ ਉਹਨਾਂ ਤੋਂ ਤੁਸੀਂ ਗਾਂ ਵਪਾਰੀ ਵੀਰੋ ਤੁਸੀਂ ਗਾਂ ਲੈ ਦੀ, ਪਰ ਆਪਣੇ ਕੋਲ ਗਾਂ ਭੈਣ ਭਰਾ ਨੇ ਆਪਾਂ ਸਦਾ
ਗਲਤ ਨਹੀਂ ਕੰਮ ਕਰਨਾ। ਉਹ ਪੂਰੀ ਭਾਈ ਨਹੀਂ ਥੋੜਾ ਬਹੁਤ
ਮੁੜ ਕੇ ਹਾਂਜੀ ਕੋ ਮੁੜ ਕੇ ਅਗਲਾ ਆਪਣੇ ਤੋਂ ਗਰੰਟੀ ਮੰਗਦਾ
ਸਾਹਮਣੇ ਆਉਣਾ। ਹਾਂ ਤਾਂ ਸਦ ਬਸ ਆਪਣੇ ਕੋਲ ਜੀ
ਲਾਮਾ ਆਉਂਦਾ ਭਾਜੀ, ਮੁੜ ਕੇ ਫਾਇਦਾ
ਤੇ ਹਾਂ ਅਸੀਂ ਹਾਂਜੀ ਹਾਂਜੀ ਤੇ
ਅਗਲੇ ਨੇ ਮਗਰਲਾ ਘਰ ਥੋੜਾ ਵੇਖਣਾ।
ਹਾਂਜੀ
ਮੁੜ ਕੇ ਅਸੀਂ ਫਿਰ ਸਵੇਰੇ ਹੀ ਇਹ ਦੋਵੇਂ ਚੈੱਕ ਕਰਾਈਆਂ ਸੀ ਆਪਣੇ ਕੋਲ ਹੀ, ਤੇ ਉਹ ਉਹ ਸਾਢੇ ਪੰਜਾਂ ਦੀ, ਪੰਜਾਂ ਦੀ
ਅੱਛਾ ਅੱਛਾ ਜੀ। ਲਓ ਵੀ ਦੋਸਤੋ, ਸਾਢੇ ਪੰਜ ਕੁ ਮਹੀਨਿਆਂ ਦੀ ਜਿਹੜੀ ਗੱਭਣ, ਪੂਰੇ ਪੰਜਾਂ ਦੀ, ਪੰਜਾਂ ਮਹੀਨਿਆਂ ਦੀ ਪੂਰੇ ਗੱਭਣ ਚੈੱਕ ਪਾਸ ਆ ਤੇ ਸਾਢੇ ਪੰਜ ਕਿਲੋ, ਪੰਜ ਸਾਢੇ ਪੰਜ ਕਿਲੋ ਦੁੱਧ, ਠੀਕ ਆ।
ਪੰਜਾਂ ਦੀ ਇਹ ਪੰਜਾਂ ਦੀ। ਹਾਂਜੀ ਹਾਂਜੀ, ਏਦਾਂ ਮਿਲ ਪੈਂਦੀ ਸੀਲ ਬਹੁਤ।
ਤੇ ਥਣ ਥੁਣ ਲੰਬਾ ਪੂਰਾ ਵੇਖੋ ਤੁਸੀਂ ਜਰਸੀ।
ਦੁੱਧ ਆਪਣੇ ਕੋਲ ਜੇ ਬੱਚੀ ਚਲੋ ਮਾਰਾ ਸੁੱਖ ਕੇ ਅਸੀਂ ਤੁਹਾਨੂੰ ਵੀਡੀਓ ਕਰਕੇ ਮਤਲਬ ਪਾਤੀ ਆ, ਦੋ ਦਿਨ ਠਹਿਰ ਗਈ ਨਾ, ਅਸੀਂ ਦੁੱਧ ਅੱਠ ਕਿਲੋ ਕਰਦਾ ਬਿਲਕੁਲ ਰੁਲੇ ਘਰੋਂ ਵੀਹ ਬਾਈ ਗਾਵਾਂ ਹੀ ਵਧੀਆ, ਕੋਈ ਪੱਠਾ ਨਹੀਂ, ਕੋਈ ਲੈਣਾ ਦੇਣਾ ਨਹੀਂ।
ਹਾਂ ਠੀਕ ਆ, ਠੀਕ ਆ। ਲੈ ਵੀਰ ਸਤਨਾਮ, ਇਹਦਾ ਫਿਰ ਮੁੱਲ ਕੀ ਕਰੀਏ?
ਮੁੱਲ ਇਹਦਾ ਛੋਟਾ ਜਿਹਾ ਹੀ ਹੈ ਜੀ,
ਹਾਂ
ਮੁਗਤਾ
ਬੱਤੀ ਹਜ਼ਾਰ ਰੁਪਈਆ,
ਹੈਂ
ਕਿੰਨਾ?
ਬੱਤੀ ਹਜ਼ਾਰ ਰੁਪਈਆ।
ਨਹੀਂ, ਬੱਤੀ ਦੇ ਤਾਂ ਵਾ ਤੀਹ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਤੀਹ ਹਜ਼ਾਰ ਦੀ।
ਹੈਂ
ਤੇ ਉੜਦੀਆਂ ਵਾਲੇ ਬਾਪੂ ਨੋਕੇ ਦੀ ਵਾਲੀ ਗੱਲ ਹੀ ਕਰਨੀ ਸੀ, ਉੜਦੀਆਂ ਵਾਲਾ ਹੀ ਕੰਮ ਆ, ਖਲੋਣ ਖਲਾਣ ਵਾਲਾ ਕੋਈ ਕੰਮ ਨਹੀਂ ਹੈਗਾ ਇਹਨਾਂ ਦਾ।
ਨਹੀਂ ਫਿਰ ਹੋ ਹੋਰ ਕਰਦੇ ਫਿਰ, ਹੋਰ ਕਰਦੇ
ਹੈਂ, ਜੇ ਤੂੰ ਕਹਿੰਦਾ ਸੰਧੂ ਸਾਹਿਬ ਹੋਰ ਦੱਸ ਕਿੰਨੇ ਛੱਡ ਗਏ,
ਤੇ ਛੱਡ ਦੇ ਫਿਰ, ਲਾ ਦੇ ਉਹਨਾਂ ਨੂੰ।
ਤੇ ਸੰਧੂ ਸਾਹਿਬ
ਦੱਸ ਤੂੰ ਕੋਨੀ ਆ
ਛੱਡ ਦਈਏ ਪੰਜ
ਨਹੀਂ ਨਹੀਂ, ਪੰਜ ਨਹੀਂ, ਪੰਜ
ਹੈ
ਆ ਸਵਾਦ ਤੇ ਹੁਣ ਸਾਹਿਬ।
ਨਾਲ ਤਾਂ ਦੇਖਦਾ ਜੋ ਸਤਨਾਮ ਤੋਂ ਇਹਨਾਂ ਦੇ ਨਵਾਂ ਵੀ ਨਹੀਂ ਪੈਣਾ।
ਹੈ
ਪੰਜ ਸੌ ਰੁਪਇਆ ਛੱਡ ਦਾਂਗੇ ਹੋਰ।
ਬਸ।
ਹਾਂਜੀ, ਹਜ਼ਾਰ ਛੱਡ ਦਾਂਗੇ ਤੇਰੇ ਕਹਣੇ ਸੰਧੂ ਸਾਹਿਬ, ਤੇਰਾ ਸਿਰ ਮੱਥੇ ਆ, ਕਿਹੜੀ ਗੱਲ ਆ।
ਤੇ ਮੇਰੇ ਕਹਿਣ ਦਾ ਇੰਨਾ ਕੁ ਮੁੱਲ ਹੀ ਪੰਜ ਸੌ ਹੀ ਬਸ। ਲਓ ਜੀ,
ਹਾਂ,
ਲਓ ਦੋਸਤੋ, ਪੰਜ ਮਹੀਨੇ ਦੀ ਗੱਭਣ ਤੇ ਪੰਜ ਸਾਢੇ ਪੰਜ ਪੰਜ ਕਿਲੋ ਦੁੱਧ, ਸਾਢੇ ਕੁ ਪੰਜ ਕਿਲੋ ਦੁੱਧ ਆ।
ਹਾਂਜੀ, ਇਸ ਤਰ੍ਹਾਂ ਮਿਲ ਪੈਂਦੀ ਜੇ ਤੇ ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਦੀ।
ਠੀਕ ਆ ਜੀ।
ਮਰਾ ਦੇ ਤੈਨੂੰ।
ਤੇ ਵੈਸੇ ਵਹਿੜ ਚੰਗੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਵਹਿੜ ਚੰਗੀ ਆ।
ਇਹ ਪਸੂ ਦੇ ਪੁਸਾ ਟਾਈਮ ਲੱਗ ਜਾਣਾ।
ਤੇ ਮੈਨੂੰ ਲੱਗਦਾ ਵੀ ਸੱਜਰ ਦਾ ਵੀ ਚਲੋ ਕਰਮ ਵਾਲੀ ਦਾ ਸੋਹਣਾ ਦੁੱਧ ਰਿਹਾ ਹੋਊਗਾ, ਮਖਾਲਾ ਬਖੂਲਾ।
ਸੋਲਾਂ ਸਤਾਰਾਂ ਕਿਲੋ ਆਂਦੇ ਸੀ ਚਾਹੁੰਦੇ ਨੇ, ਚਲੋ ਹੁਣ ਗਾੜੀ ਰੱਬ ਜਾਣੇ, ਪਰ ਜਿੰਨਾ ਉਹਨਾਂ ਦੇ ਕੋਲ ਵਾਕਈ ਸੀ ਨਾ ਤੇ ਸਾਡੇ ਕੋਲ ਤੈਨੂੰ ਪਤਾ।
ਹਾਂਜੀ ਹਾਂਜੀ ਹਾਂਜੀ। ਲਓ ਵੀ ਤੋਕੜ ਗੱਭਣ ਹੀ ਲਾਗਾ ਦੋਸਤੋ, ਤੋਕੜ ਗੱਭਣ, ਤੋਕੜ ਗੱਭਣ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਹਾਂਜੀ,
ਰੇਟ ਪੜਤਾ ਤੁਹਾਨੂੰ ਦੱਸ ਹੀ ਦਿੱਤਾ ਡਿਟੇਲ ਚ।
ਚੈੱਕ ਪਾਸ ਹੋਈ, ਠੰਡਾ ਟੀਕਾ ਸਵੇਰੇ ਆਪਾਂ ਆਪਣੇ ਕੋਲ ਇੱਥੇ ਲਵਾਇਆ, ਵਧੀਆ ਟੀਕਾ ਲਾਇਆ ਜੀ ਦੋਵਾਂ ਗਾਈਆਂ।
ਠੀਕ ਆ ਜੀ, ਚੈੱਕ ਪਾਸ ਹੋਈ ਆ।
ਹਾਂਜੀ,
ਇਧਰੋਂ ਵੀਰ ਸਤਨਾਮ ਜਿਹੜੀ ਆਹ ਵੈੜ ਖੜੀ ਆਪਣੇ ਕੋਲ।
ਇਹ ਵੀ ਵੀਰ ਜੀ ਮੇਰਾ ਦੂਜੇ ਸੂਏ ਨੇ ਗਾਹ ਤੀਜੇ ਸੁਣਿਆ ਨਹੀਂ, ਤੇ ਇਹ ਸਾਢੇ ਪੰਜ ਮਹੀਨੇ ਚੈੱਕ ਪਾਸ ਹੋਈ ਹੈ ਜੀ।
ਅੱਛਾ ਜੀ,
ਉਹ ਬੱਚੇ।
ਸਾਢੇ ਪੰਜਾਂ ਮਹੀਨੇ ਦੇ ਵੀ ਚੈੱਕ ਪਾਸ ਤੇ ਦੁੱਧ ਛੇ ਕਿਲੋ,
ਹਾਂਜੀ, ਇਹਦੇ ਕੋਲ ਛੇ ਕਿਲੋ, ਇਹਦੇ ਮਗਰੋਂ ਉਹ ਵੱਛੀ ਹੈ ਜੀ, ਉਹ ਸਾਹਮਣੇ ਬੱਜੀ।
ਮਗਰ ਵੱਛੀ ਵੀ ਮਿਲੂਗੀ।
ਹਾਂ, ਬੱਚੀ ਦੇ ਦਾਂਗੇ ਨਾਲ।
ਲਓ ਦੋਸਤੋ, ਮਗਰ ਵੱਛੀ ਵੀ ਆਊਗੀ ਗਿਫਟ, ਠੀਕ ਆ ਜੀ। ਮਗਰ ਵੀ ਵੱਛੀ ਆ ਤੇ ਕਰਮਾਂ ਵਾਲੀ ਆਪ ਵੀ ਪੰਜਾਂ ਸਾਢੇ ਪੰਜਾਂ ਮਹੀਨੇ ਦੀ ਗੱਭਣ, ਸਾਢੇ ਪੰਜਾਂ ਦੀ, ਤੇ ਛੇ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਤੇ ਗਾਂ ਬੇਸ਼ੱਕ ਕੋਈ ਦੂਜਾ ਸੂਆ ਮੰਨ ਲੈ ਵੀ ਦੂਜੇ ਸੂਬੇ ਸੂਣੀ ਆ।
ਆਹ ਬੱਚੀ ਆ ਸੰਧੂ ਸਾਹਿਬ ਜੀ ਨੇ ਤਿੰਨ ਖੜਨੀਆਂ, ਇੱਕ ਨਹੀਂ ਆਵੇ। ਆਹ
ਇਹ ਆ ਇਧਰਲਾ ਥਣ ਵੀ ਆਣਾ ਕਿ ਮਾਸਾ ਨਰਮੇ ਹੁੰਦੀ ਆ।
ਖਿਲਾਰਿਓ ਮਾੜਾ ਪ੍ਰਤਾਪ।
ਇਹ ਇੱਥੇ ਚੁੰਗੀ ਲਾਗੇ ਵੱਜੀ ਤੇ ਆਪਣੇ ਪੈਂਦੀ ਬੜੀ ਵਿੱਚ ਮਿੰਟੋ ਮਿੰਟ ਚੁੰਗੀ ਆ, ਜਿੱਦਾਂ ਵੇਖੋ ਨਿਕਾਲੀ ਪੈਂਦੀ ਤੇ ਉਹ ਤਾਂ ਥੋੜਾ ਜਿਹਾ ਹੌਲਾ ਹੁੰਦੀ, ਚੋਣ ਬਹੁਤੀ ਜ਼ਿਆਦਾ ਚੰਗੀ।
ਅੱਛਾ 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 ਅੱਛਾ, ਠੀਕ ਆ ਜੀ।
ਹਾਂਜੀ, ਐ ਵਧੀਆ ਨਿੱਗਰ ਚਵਾਈ ਲੱਗੀ।
ਤੇ ਨੈਟ ਜਿਹੜਾ ਬਾਈ ਸਤਨਾਮ ਹੈਗਾ ਛੇ ਕਿਲੋ।
ਇਹਦੇ ਕੋਲ ਛੇ ਕਿਲੋ ਪੂਰਾ ਹੈਗਾ ਜੀ, ਜਿੱਦਾਂ ਉਹ ਮਰਜ਼ੀ ਚੋਈ ਆ।
ਹੂੰ। ਲਓ ਜੀ, ਛੇ ਕਿਲੋ ਦੁੱਧ ਆ ਦੋਸਤੋ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਤੇ ਅੱਗੇ ਦੂਜੇ ਸੂਬੇ ਲਈ ਗੱਭਣ ਹੋ ਗਈ ਹੈ, ਤੀਜੇ ਵਾਸਤੇ।
ਤੀਜੇ ਹਫ਼ਤੇ ਦੂਜੇ ਸੂਈ ਵਰਗੀ ਆ ਵੀ ਦੂਜੇ ਸੂਈ ਨਹੀਂ ਗਾੜੀ ਤੀਜੇ ਸੂਈ
ਲਓ ਜੀ, ਤੀਜੇ ਸੂਬੇ ਲਈ ਅੱਗੇ ਗੱਭਣ ਆ ਦੋਸਤੋ, ਠੀਕ ਹੈ ਜੀ। ਤੇ ਇਹ ਦੋਵੇਂ ਮੈਨੂੰ ਤਾਂ ਤੀਜੇ ਤੀਜੇ ਸੂਬੇ ਗੱਭਣ ਆ।
ਤੇ। ਹਾਂਜੀ, ਗਾਂ ਤੀਜੇ ਤੀਜੇ ਸੂਈ।
ਜਰਸੀ ਵੀ ਗੱਭਣ ਤੀਜੇ ਸੂਬੇ ਲਈ ਆ ਤੇ ਜਿਹੜੀ ਇਹ ਵਿਖਾਈ ਕ੍ਰੋਸ, ਇਹ ਵੀ ਤੀਜੇ ਸੂਬੇ ਦੇ ਵਿੱਚ ਅੱਗੇ ਗੱਭਣ ਆ, ਠੀਕ ਆ ਜੀ।
ਹਾਂਜੀ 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 ਹਾਂਜੀ।
ਹੁਣ ਦੂਜੇ ਦੂਜੇ ਸੂਬੇ 'ਚ ਚੱਲ ਰਹੀਆਂ ਨੇ। ਇਹਦੇ ਥੱਲੇ ਛੇ ਕਿਲੋ ਦੁੱਧ, ਚਾਹੇ ਕੋਈ ਵੀਰ ਆਪਦਾ ਦੋ ਟਾਈਮ ਚੋਵੇ ਤਸੱਲੀ ਕਰੇ। ਸਾਢੇ ਪੰਜਾਂ ਮਹੀਨੇ ਦੀ ਗੱਭਣ।
ਇਹਨੂੰ ਭਾਵੇਂ ਵੱਛੀ ਦੇ ਚੋਲੀਏ, ਭਾਵੇਂ ਇਦਾਂ ਚੋਲੀਏ, ਪਰ ਵੱਛੀ ਦੇ ਮਿਲ ਪੈਂਦੀ।
ਤੇ ਅੱਛਾ ਵੀਰ ਸਤਨਾਮ ਆ ਜਾਓ ਇੱਧਰ, ਕੀ ਦੀ ਡਿਮਾਂਡ ਕਰਦੇ ਆ?
ਡਿਮਾਂਡ ਵੀ ਜੀ ਇਹਦਾ ਵੀ ਛੋਟਾ ਜਿਹਾ ਬੱਤੀ ਹਜ਼ਾਰ ਰੁਪਏ ਜੀ।
ਬੱਤੀ ਹਜ਼ਾਰ।
ਹਾਂਜੀ, ਪੱਧਰੀ ਮੁੱਲ, ਚਲੋ ਵੱਛੀ ਚੰਗੀ ਹੁੰਦਾ ਭਾਵੇਂ ਹੋਰ ਦੋ ਹਜ਼ਾਰ ਵੱਧ ਵੜ, ਚਲੋ ਆਪਾਂ ਮਤਲਬ ਜ਼ਿਆਦਾ ਲੈ ਜਾਣੀ।
ਅੱਛਾ ਜੀ, ਠੀਕ ਹੈ ਜੀ, ਕਰ ਦਈਏ ਮਾਨਤਾ ਨਾਲ
ਹਾਂਜੀ, ਦੇ ਦਾਂਗੇ ਬੱਤੀ। ਹਾਂਜੀ,
ਤਿੰਨ ਹਜ਼ਾਰ ਰੁਪਇਆ ਰਾਸਿਆਂ ਦੇ ਉੱਤੇ ਛੱਡਾਂਗੇ ਪੂਰਾ।
ਜਰਸੀ ਲਾ ਕੇ ਲੈ ਗਿਆ ਮਰਾ, ਉਹਨੂੰ ਜ਼ਿਆਦਾ ਹੀ ਆ, ਭਾਰੀ ਆ।
ਉਨੱਤੀ ਹਜ਼ਾਰ।
ਓਏ ਭਾਰੀ ਹੋਵੇ ਹੌਲੀ ਹੋਵੇ ਸਤਨਾਮ ਸਿਆ, ਭਾ ਸੂਤ ਹੀ ਰੱਖਣੇ ਆਪਾਂ, ਫੇਰ ਉਹ ਗੱਲ ਨਾ ਵਾਰ-ਵਾਰ ਕਰਿਆ ਕਰ।
ਆਹੋ,
ਤਿੰਨ ਹਜ਼ਾਰ ਰੁਪਇਆ ਜਨਾਬ ਇਹਦੇ ਵਿੱਚੋਂ।
ਤਿੰਨ ਹਜ਼ਾਰ ਉਨੱਤੀ ਦੀ।
ਹਾਂ, ਜਦੋਂ ਵੀਡੀਓ ਪੈ ਗਈ ਉਦੋਂ ਇਹ ਚੜ ਜਾਣੀਆਂ ਵਾ ਤੇ
ਹਾਂ,
ਹਾਂ, ਫੜ
ਭਰ ਕੇ ਫੇਰ ਆਪਾਂ ਫੜ ਲੈਣੀਆਂ ਵਾ।
ਦੋ ਕੜ ਕਹੋ ਵੀਰ ਜੀ, ਚਲੋ।
ਲਓ ਫੜ ਲਓ ਜੇ।
ਹਾਂ,
ਹਾਂ,
ਲਓ ਵੀ ਦੋਸਤੋ, ਗੱਭਣ ਤੋਕੜ ਉਨੱਤੀ ਹਜ਼ਾਰ ਦੇ ਵਿੱਚ ਵੈੜ ਦੇ ਰਿਹਾ ਵੀਰ ਸਤਨਾਮ ਸਿੰਘ।
ਅਰੇ ਤਿੰਨ ਹੀ ਹਿਸਾਬ ਨਾਲ ਲੈਣੀ ਉਨੱਤੀ ਤੇ।
ਆ ਤਿੰਨ ਨਾਲ ਵੱਛੀ ਮਿਲਣੀ ਆ, ਨਾਲ ਅੰਦਰ ਵੀ ਬੱਚਾ ਕਰਮ ਵਾਲਾ, ਠੀਕ ਹੈ ਜੀ।
ਹਾਂ ਹਾਂ, ਚਲੋ।
ਤੇ ਤਿੰਨ ਪਸ਼ੂ ਬਣ ਗਏ ਤੁਹਾਡੇ, ਬਾਕੀ ਉਨੱਤੀ ਹਜ਼ਾਰ ਦੇ ਵਿੱਚ ਛੇ ਕਿਲੋ ਦੁੱਧ। ਅੱਜ ਆ ਅੱਗੇ ਆ ਜੀ ਵੀਰ ਸਤਨਾਮ, ਆ ਜਿਹੜੀ।
ਇਹ ਵੀਰ ਜੀ ਦੂਜਾ ਸੂਆ ਝੋੜੀ ਸੂਈ ਪਰਸੋਂ ਸ਼ਾਮ ਦੀ, ਇਹਨੇ ਕੱਟੀ ਮਗਰ niliravi ਦੀ ਦਿੱਤੀ ਹੈ ਜੀ।
ਅੱਛਾ ਜੀ,
ਆਹੋ, niliravi ਦੀ।
ਲਓ ਜੀ, ਮਗਰ ਕੱਟੀ ਆ ਗਈ ਹੈ।
ਹਾਂਜੀ, ਕੱਟੀ ਬਹੁਤ ਸੋਹਣੀ ਦਿੱਤੀ ਇਹਨੇ,
ਲਓ ਵੀ ਦੋਸਤੋ, ਮਗਰ ਕੱਟੀ ਆ, niliravi ਦੇ ਵਿੱਚ ਮਗਰ ਕੱਟੀ ਆ।
ਕੱਟੀ ਜਾਵੇ ਜਨਾਬ।
ਤੇ ਮੱਝ ਵੀ ਜਿਹੜੀ ਦੋਸਤੋ niliravi ਦੇ ਵਿੱਚ ਆ, ਠੀਕ ਆ ਜੀ।
ਗਿੱਲਾ ਨਾੜੂ ਓਦਾਂ ਬੱਚੇ ਦਾ।
ਬਹੁਤ ਸੋਹਣੀ ਮੱਝ ਆ। ਸੂਆ ਤੀਜਾ ਹੋਊਗੀ?
ਦੂਜਾ ਜੀ, ਦੂਜਾ।
ਦੂਜਾ।
ਹਾਂਜੀ, ਖਾਸ ਦੂਜਾ ਸੂਆ।
ਅੱਜ ਕਿੰਨਵਾਂ? ਅੱਜ ਅੱਜ ਭਲਕੀ ਸੂਈ ਹੈ?
ਪਰਸੋਂ ਸ਼ਾਮੀ ਸੂਈ ਹੈ ਜੀ।
ਪਰਸੋਂ ਸ਼ਾਮੀ।
ਹਾਂਜੀ
ਲਓ ਵੀ ਦੋਸਤੋ, ਪਰਸੋਂ ਸ਼ਾਮੀ ਸੂਈ ਆ। ਅੱਖ ਬਿੱਲੀ ਮਣਕੀ ਆ, ਮਗਰ ਕੱਟੀ ਬਹੁਤ ਸੋਹਣੀ ਆ, ਠੀਕ ਆ ਜੀ। ਤੇ ਕੱਟੀ ਕੱਟੀ ਵੀਰ ਬਹੁਤ ਜ਼ਿਆਦਾ ਕਰਦੇ ਆ ਵੀ ਮਗਰ ਕੱਟੀ ਵੱਖਰੇ ਤੌਰ ਤੇ ਖਰੀਦਣੀ ਆ। ਮਗਰ ਬੱਚਾ ਕੱਟੀ ਆ ਗਈ ਇਹਦੇ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਝੋਟੀ ਦੋਸਤੋ ਦੂਜਾ ਸੂਆ ਸੂਈ ਆ ਤੇ ਹੁਣ ਬੌਲੇ ਤੇ ਚੱਲ ਰਹੀ ਆ, ਠੀਕ ਆ। ਬਾਕੀ ਆਹ ਵਿਖਾਈਏ ਪ੍ਰਤਾਪ ਸਿੰਘ, ਮਾੜਾ ਜਿਹਾ ਲਿਆ ਫੇਸ ਵੀ ਏਦਾਂ। ਲਓ ਜੀ, ਸੋ ਮੂੰਹ ਮੱਥੇ ਦੀ ਬੜੀ ਸੋਹਣੀ ਆ, ਲਾਜਵਾਬ ਆ, ਠੀਕ ਆ ਜੀ।
ਹਾਂਜੀ।
ਤੇ ਥਣ ਭਾਂਡੇ ਦੀ ਵੀ ਪੂਰੀ ਖਬਰਦਾਰ ਥੱਲਿਓਂ। ਇਹ ਸਤਨਾਮ ਬੌਲਾ ਕਿੰਨਾ ਕੁ?
ਆਹ ਇਹ ਵੀ ਜੀ ਨੌ ਸਾਢੇ ਨੌ ਕਿਲੋ ਬੋਲਾ ਵਾ ਦੋਵਾਂ ਨੇ ਮਾਰਾ ਜਿਹੜਾ ਪੱਕਾ ਚ- ਮਤਲਬ ਆਪਾਂ ਸਾਫ਼ ਕੀਤੀ ਹੁਣ ਸਿਰਫ ਬੱਚਾ ਮਾਰਿਆ ਗਾੜੀ ਬੱਚਾ ਕਿਤੇ ਮੈਂ ਮੰਗਦੀ ਆ ਉਹਦਾ ਬਿਲਕੁਲ ਇਹ ਬਿਲਕੁਲ ਸਾਫ਼ ਕੀਤੀ ਹੈ ਜੀ।
ਅੱਛਾ ਜੀ। ਲਓ ਜੀ, ਕੱਟੀ ਆ, ਵੇਖੋ ਨਾੜੂ ਨਾਲ ਆ ਬੱਚੇ ਦੇ।
ਚੋਣ ਜਾਣ ਬਹੁਤੀ ਜ਼ਿਆਦੀ ਪੋਲੀ ਮਾਰਦਾ ਇਹ ਦੋ ਤਾਂ ਪੁੰਜੇ ਦੀ
ਮਾਰ ਦਿਓ ਜੀ,
ਲਾ ਬੱਚਾ।
ਆਪਣੀ ਛੋਟੀ ਛੋਟੀ ਉਹਦੇ ਖਲੋ ਇਹਨਾਂ ਨੇ ਲਿਆ ਮਾੜਾ ਜਿਹਾ ਵਾਹ ਲਿਆ ਪਤਾ ਹੀ
ਕਰਾ ਦਿਓ ਚੈੱਕ ਥਣ, ਕੋਈ ਗੱਲ ਨਹੀਂ। ਲਓ ਦੋਸਤੋ, niliravi ਦੀ ਮੱਝ, ਮਗਰ niliravi ਦੀ ਕੱਟੀ, ਠੀਕ ਆ ਜੀ। ਤੇ ਜੋੜੀ ਇਹ ਵੀ ਕਮਾਲ ਦੀ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ ਆਪਾਂ ਤੁਹਾਨੂੰ।
ਆ ਇਹ
ਫਿਰ ਸਤਨਾਮ ਬਾਲਟੀ ਮਾੜੀ ਛੋਟੀ ਫੜਦੀ ਆ, ਪਤਾ ਲੱਗ ਜੂ।
ਆ ਲਿਆ ਆ ਫੜ ਲਓ।
ਹਾਂ, ਬਾਲਟੀ ਵੱਡੀ ਆ।
ਠੀਕ ਹੈ,
ਹਾਂਜੀ ਹਾਂਜੀ, ਠੀਕ ਹੈ ਜੀ। ਆ ਮਗਰਲੇ ਥਣਾਂ ਦੀ ਮਾਰ ਦਿਓ ਧਾਰ।
ਬੋਲੀ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ।
ਹਲੇ
ਲਓ ਜੀ ਦੋਸਤੋ, ਠੀਕ ਆ। ਤੇ ਇਹ ਸਤਨਾਮ ਬਾਈ ਕੀ ਕਰਦੇ ਮੁੱਲ ਇਹਦਾ?
ਬੋਲੀ ਵੀਰ ਜੀ ਸੂਈ ਸਵਾਈ ਮੈਂ ਭਾਵੇਂ ਇੱਕ ਲੱਖ ਤੇ ਪੰਜ ਸੱਤ ਜਿੰਨਾ ਮਰਜ਼ੀ ਕਰ ਲਈਏ, ਇਹ ਆਪਾਂ ਅਠਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂ ਹਾਂ, ਅਠਾਨਵੇਂ ਹਜ਼ਾਰ ਦੀ।
ਹਾਂਜੀ, ਦੁੱਧ ਨਾ ਇਥੋਂ ਲਾਗੂ ਮੈਂ ਲਈ, ਉਹਨੇ ਪਹਿਲੇ ਸੂਏ ਅਸੀਂ ਬਾਰਾਂ ਤੇਰਾਂ ਕਿਲੋ ਚੋਇਆ, ਐਰਕੀ ਚਲੋ ਉਹਦੇ ਵਾਧਾ ਦੇ ਦਊ, ਆਪਾਂ ਬਾਰਾਂ ਤੇਰਾਂ ਦੀ ਗਰੰਟੀ ਦੇ ਦਾਂਗੇ।
ਹਾਂ ਹਾਂ,
ਹਾਂਜੀ, ਹੁਣ ਨੌ ਸਾਢੇ ਨੌ ਕਿਲੋ ਸਟਾਰਟਿੰਗ ਆ, ਬਿਲਕੁਲ ਮੈਂ ਸਾਫ਼ ਹੋ ਕੇ ਬਾਹਰ ਦੇ ਵਿੱਚ।
ਪ੍ਰਤਾਪ ਸਿੰਘ ਨੌ ਤੇ ਅੱਠ ਅਠਾਨਵੇਂ
ਪੱਚੀ ਸੌ ਰੁਪਈਆ ਜਨਾਬ ਛੱਡ ਦਾਂਗੇ ਇਹਦੇ ਵਿੱਚੋਂ, ਪੱਚੀ ਸੌ ਰੁਪਈਆ ਛੱਡ ਦਾਂਗੇ ਇਹਦੇ ਵਿੱਚੋਂ।
ਹੈ। ਠੀਕ ਹੈ।
ਇਹ ਹਿਸਾਬ ਦਾ ਪਹਿਲਾਂ ਦਾ ਆਖਰ ਦਾ।
ਹੈਂ, ਪੱਚੀ ਸੌ।
ਇਹਨੂੰ ਤੇ ਵੱਧ ਮੰਗਿਆ ਕਿਸੇ ਦੇ ਨੇ।
ਹਾਂ ਆਹੋ।
ਹਾਂ, ਪੱਚੀ ਸੌ ਰੁਪਈਆ ਛੱਡ ਦਾਂਗੇ।
ਅੱਛਾ
ਲਓ ਜੀ, ਅਠਾਨਵੇਂ ਹਜ਼ਾਰ ਦੇ ਵਿੱਚੋਂ ਪੱਚੀ ਸੌ ਹੋਰ ਛੱਡਿਆ ਗਿਆ ਦੋਸਤੋ, ਮਾਨਤਾਨ, ਠੀਕ ਹੈ ਜੀ।
ਹਾਂ
ਤੇ ਬਾਕੀ
ਲੋਕਾਂ ਵਾਲਾ ਮੁੱਲ ਤੇ ਆਖੀ ਜਾਂਦਾ, ਉਹ ਤਾਂ ਲੱਖ ਕਰ ਲਗੇ, ਡੂਢ ਲੱਖ ਕਰ ਲਗੇ, ਉਹਦਾ ਫਾਇਦਾ ਨਹੀਂ ਕੋਈ।
ਹਾਂ
ਕਰਨ ਦੀ ਕਿਹੜੀ ਗੱਲ, ਕਰਨ ਨੂੰ ਅਸੀਂ ਜੋ ਮਰਜ਼ੀ ਕਰੀ ਜਾਈਏ।
ਕਿਆ ਬਿਲਕੁਲ ਬਿਲਕੁਲ,
ਹਾਂ,
ਨਹੀਂ ਵੇਖੋ ਮਾਲ ਮੁੱਲ ਦੇ ਵਿੱਚ ਜਾਇਜ਼ ਬਿਲਕੁਲ, ਤੁਹਾਨੂੰ ਪਤਾ ਅਸੀਂ ਵੱਧ ਮੁੱਲ ਪਾਉਂਦੇ ਨਹੀਂ, ਅਸੀਂ ਵੇਖੋ ਜੋ ਮਰਜ਼ੀ ਆਖਦੇ ਅਸੀਂ ਅਸੀਂ ਹੁਣ ਮਾਂ ਸੁੱਖ ਰੱਖ ਕੇ ਵੇਚ ਕੇ ਫੇਰ ਗਾਂਹ ਤੁਰਨਾ ਹੁੰਦਾ, ਆਪਾਂ ਇਹ ਨਹੀਂ ਵੀ ਬੰਨ ਛੱਡਣੀ।
ਹਾਂ ਬਿਲਕੁਲ। ਲਓ ਦੋਸਤੋ, ਅਠਾਨਵੇਂ ਹਜ਼ਾਰ ਦੇ ਵਿੱਚੋਂ ਪੱਚੀ ਸੌ ਰੁਪਈਆ, ਬਿਲਕੁਲ ਜੀ, ਪੱਚੀ ਸੌ ਲੈਸ ਹੋ ਗਿਆ, ਠੀਕ ਹੈ ਜੀ।
ਤੇ ਮੱਝ ਚੰਗੀ ਆ, ਝੋਟੀ ਚੰਗੀ ਆ, ਮਗਰ ਵੀ ਕੱਟੀ ਆ। ਬਾਕੀ ਕੁਝ ਕੁਝ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੱਤੀ ਆ ਵੀ।
ਜਵਾਬ ਸਮਾਨ ਸਾਰਾ ਇੱਕੇ ਦਮ ਜਿੰਨਾ ਹੈਗਾ ਇੱਕੇ ਨਾਲ ਲਾ ਦੀ ਬਜਾਏ ਮਗਰੋਂ ਡੋਕਾ ਨਹੀਂ ਕਰਮ ਵਾਲੀ ਲਾਉਂਦੀ।
ਠੀਕ ਆ ਜੀ, ਠੀਕ ਆ।
ਹਾਂਜੀ, ਇਹ ਖੁੱਲੇ ਝੋਲੇ ਦੀ ਆ, ਹਾਲੇ ਤਾਂ ਨਸਾਸ ਹੋਈ ਤੇ ਡੰਗ ਮੈਂ ਵੰਡ ਦਿਖਾ ਕੇ ਬਣੂ।
ਲੈ ਵੀਰ ਸਤਨਾਮ, ਹਾਂ ਨਹੀਂ ਅਜੇ ਤਾਂ ਚੜਨਾ ਦੁੱਧੋਂ, ਅਜੇ ਤਾਂ ਚਲੋ ਬੋਲੇ ਬੋਲੇ ਤੋਂ ਸਾਫ਼ ਹੀ ਹੋਈ ਆ।
ਹਾਂਜੀ ਹਾਂਜੀ, ਇਹ ਪਹਿਲਾ ਸੂਆ ਵੀਰ ਜੀ, ਝੋਟੀ ਗੱਭਣ ਦੇਣੇ ਨੇ ਨਾ ਮੇਰੇ ਹਿਸਾਬ ਨਾਲ ਛੇ ਸੱਤ ਦਿਨ ਲੈ ਹੀ ਜਾਊਗੀ।
ਤੇ ਆਹ ਆ ਗਿਆ ਆਪਣੇ ਕੋਲ ਜਿਹੜਾ ਨਾਗ ਇੱਕ। ਲਓ ਜੀ, ਪਹਿਲਣ ਕੱਟੀ ਆ, ਪਹਿਲਣ ਝੋਟੀ ਦੋਸਤੋ, ਛੇ ਸੱਤ ਕੁ ਦਿਨ ਅਜੇ ਸਮਾਂ ਲੈ ਜਾਊਗੀ।
ਲੋਹੀ ਜਿੱਦਾਂ ਝੰਡਾ ਹੋਣਾ ਨਾ ਲੋਹੀ ਮੈਂ
ਲੋਹੀ ਆ ਗਈ, ਲੋਹੀ ਨਸਲ ਆ, ਲੋਹੀ ਹੈ। ਠੀਕ ਹੈ ਜੀ।
ਪੱਤਰ ਪੁੱਤਰ ਬਹੁਤ ਜ਼ਿਆਦਾ।
ਲਓ ਦੋਸਤੋ, ਠੀਕ ਆ ਜੀ। ਸੋ ਲੇਵਟੀ ਲੂਪਟੀ ਥੱਲਿਓਂ ਦੋਸਤੋ ਵਿਖਾਲਾ ਬਿਲਕੁਲ ਪੱਧਰ ਪੱਧਰ ਵਿਖਾਲੇ ਦੇ ਵਿੱਚ ਆ। ਥਣ ਥੁਣ ਬਹੁਤ ਸੋਹਣਾ, ਮੁੱਠੀ ਥਣ, ਹੱਥੀ ਚਵਾਈ ਵਾਲਾ। ਤੇ ਕੱਦ ਕਾਠ ਬਹੁਤੇ ਵੀਰਾਂ ਨੇ ਪੁੱਛਣਾ ਹੁੰਦਾ ਵੀ ਜੇਕਰ ਪਹਿਲਣ ਕੱਟੀ ਹੈ ਤੇ ਕੱਦ ਕਾਠ ਕਿਤੇ ਛੋਟਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਵੱਡੀ ਝੋਟੀ ਆ, ਠੀਕ ਆ ਜੀ।
ਤਾਂ ਤੇ ਅਜੇ ਸੰਧੂ ਸਾਹਿਬ
ਇਹ ਮੂੰਹ ਥੋੜਾ ਜਿਹਾ ਔਖਾ ਫੜਾਉਂਦੀ, ਇਹ ਛਿੱਗੀ ਆ ਉਤਰਾ।
ਅੱਛਾ ਜੀ,
ਉਹ ਤੇ ਜਦੋਂ ਅਗਲਾ ਸੌਦਾ ਕਰੂ ਮੂੰਹ ਪੁੱਟ ਕੇ ਵੇਚ ਦੂਗਾ ਤੇ
ਹਾਂਜੀ, ਵੇਖਿਆ ਉਹਨਾਂ ਮੂੰਹ ਔਖਾ ਫੜਾਉਂਦੀ ਕੁੜੀ ਇਹ ਵੀ।
ਉਹ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਮੂੰਹ ਪੱਟ ਕੇ ਜਾਂ ਮੂੰਹ ਫੜ ਕੇ ਕੋਈ ਵੀਰ ਵੇਖ ਲਏ ਆਪਦਾ, ਠੀਕ ਆ ਜੀ। ਥੋੜਾ ਮੂੰਹ ਵੀਰਾਂ ਦਾ ਵੀ ਔਖਾ ਫੜਾਉਂਦੀ ਆ।
ਔਖਾ ਥੋੜਾ ਹੋਏ ਘਰਾਂ ਘਰਾਂ ਫੜਦੇ ਨਹੀਂ ਨਾ, ਤੇ ਥੋੜਾ ਔਖਾ ਫੜਾਉਂਦੀ।
ਹਾਂ, ਤੇ ਬਾਕੀ
ਡਾਕਲਾ ਮਾੜਾ ਫੋਰਸ ਕਰ ਲੈਂਦੇ। ਬਾਕੀ ਆਪਣੇ ਕੋਲ ਕਰਮ ਵਾਲੀ ਪਰਸੋਂ ਸ਼ਾਮ ਦੀ ਝੋੜੀ, ਕੋਈ ਭਾਰ ਨਹੀਂ, ਕੋਈ ਲੈਣਾ ਦੇਣਾ ਨਹੀਂ, ਇੱਕੇ ਥਾਂ ਉੱਥੇ ਅੰਦਰੇ ਵੱਜੀ ਆ, ਨਾਲ ਹੀ ਡੰਗਰਾਂ ਦੇ ਖਾਣ ਲਈ ਜੋ ਵੀ ਆ, ਤੇ ਕੋਈ ਪਰਵਾਹ ਨਹੀਂ ਕਰਮ ਵਾਲੀ।
ਲਓ ਜੀ, ਹਾਂ ਲਓ ਜੀ ਦੋਸਤੋ, ਠੀਕ ਆ। ਇਹ ਦੋਸਤੋ ਝੋਟੀ ਪਹਿਲਣ ਆ।
ਕੱਦ ਕੁੱਦ ਚੰਗਾ, ਬਾਕੀ ਖੱਡਾ ਖੱਡਾ ਬਹੁਤ।
ਤੇ ਬਾਕੀ ਵੀਰ ਸਤਨਾਮ ਦੱਸ ਹੀ ਦਿੱਤਾ ਤੁਸੀਂ, ਝੋਟੀ ਕੋਈ ਭਾਰ ਪਿੱਛੇ ਦੀ ਸਮੱਸਿਆ ਹੀ ਨਹੀਂ।
ਉਹ ਵੀਰ ਜੀ ਆਪਣੀ ਫੁੱਲ ਗਰੰਟੀ ਹੋਊਗੀ ਭਾਰ ਦੀ। ਤੇ ਮੈਂ ਕਿਸੇ ਘਰ ਜਾ ਕੇ ਦੋ ਤਿੰਨਾਂ ਦਿਨਾਂ ਦਾ ਕੋਈ ਭਾਰ ਪਾ ਦੇਣਾ, ਇੱਥੇ ਮੈਂ ਮੰਨ ਗਿਆ ਉਹਦੇ ਪੈਸੇ ਲੈ ਜਾਏ।
ਆਹੋ, ਲਓ ਜੀ, ਲਓ ਦੋਸਤੋ, ਝੋਟੀ ਇਹ ਵੀ ਚੰਗੀ ਆ, ਲੋਹੀ ਨਸਲ ਦੇ ਵਿੱਚ ਆ, ਪਹਿਲਾ ਸੂਆ ਝੋਟੀ ਨੇ ਸੂਣਾ, ਠੀਕ ਆ।
ਹਾਂਜੀ,
ਤੇ ਇਹ ਵੀਰ ਸਤਨਾਮ ਕਿੰਨੇ ਦੀ ਦੇ ਦੇਣੀ ਜੇ ਫਿਰ?
ਇਹ ਨਾ ਹੁਣ ਵੇਖੋ ਝੋਟੀ ਜੇ ਤੇ ਹੁੰਦੀ ਬਿਲਕੁਲ ਮੌਕੇ ਤੇ ਆ ਜਾਂਦਾ ਜਰਾ ਉਹ ਪੈਰ ਰੱਖਤਾ ਜੀ, ਫੇਰ ਤੇ ਝੋਟੀ ਭਾਵੇਂ ਵੇਚ ਲੈਂਦੇ ਨੱਬੇ ਹਜ਼ਾਰ ਦੀ, ਤੇ ਆਪਾਂ ਵੀਰ ਜੀ ਮੁੱਲ ਝੋਟੀ ਦਾ ਪਚਾਸੀ ਕਰਦੇ ਆ ਤੇ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਹਾਂ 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 ਆ ਅੱਸੀ ਹਜ਼ਾਰ ਦੀ।
ਹਾਂਜੀ, ਦੋ ਚਾਰ ਦਿਨ ਝੋਟੀ ਮਤਲਬ ਸਾਹ ਕੇ ਝੋਟੀ ਜਿਹਨੂੰ ਮਰਜ਼ੀ ਵੇਚ ਲਈਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ
ਲਓ ਦੋਸਤੋ, ਅੱਸੀ ਹਜ਼ਾਰ ਦੀ ਦੋਸਤੋ, ਅਜੇ ਬੱਸ ਨਹੀਂ ਹੋਏਗੀ ਆ। ਪ੍ਰਤਾਪ ਸਿੰਘ
ਨਹੀਂ ਬਸ ਹੋ ਗਈ
ਬਾਤ ਨਹੀਂ ਕਰੇ ਬਾਤ ਮੈਂ ਕਰੂੰ ਇਹ ਗੱਲ ਇਹ ਆ ਕਿ ਸੰਧੂ ਸਾਹਿਬ ਝੋਟੀ ਬਹੁਤ ਚੰਗੀ ਝੋਟੀ ਅੱਸੀ ਹਜ਼ਾਰ ਰੁਪਏ ਦੀ ਆ, ਚਾਰ ਹਜ਼ਾਰ ਰੁਪਏ ਛੱਡਾਂਗੇ ਇਹਦੇ ਵਿੱਚੋਂ।
ਬੈਠਾ ਅਜੇ ਹੈਂ। ਆਹੋ, ਹਾਂ, ਚਾਰ ਹਜ਼ਾਰ।
ਕਿਉਂ ਅਜੇ ਅਗਲੇ ਸਾਹਮਣੇ ਸੂਤਣੀ ਜੇ ਗੱਲ
ਯਾਰ ਕੀ ਜ਼ਿਆਦਾ ਛਾਲ ਮਾਰ ਗਿਆ ਦੋ
ਹਾਂ
ਸਤਨਾਮ ਸਿੰਘ ਪਤਲੀ ਕਮਾਈ ਦਾ ਸਬਰ ਵਾਲਾ ਕੰਮ ਕਰਨਾ ਵਾ।
ਕੁ ਹਜ਼ਾਰ ਵਾਲੀ ਚੱਲ। ਦੇਖੋ ਇਧਰ
ਹਾਂ
ਨਹੀਂ ਪਤਾ ਕੀ ਗੱਲ, ਬਹਿਣ ਵਾਲਾ ਕੰਮ ਤੈਨੂੰ ਮੈਂ ਅੱਗੇ ਵੀ ਦੱਸਿਆ ਨਾ ਕਰਿਆ ਕਰ, ਕੰਮ ਚੱਲਣ ਵਾਲਾ ਕੰਮ।
ਕਾਗਤਰ ਕੀ ਚਮੜੀ ਜੀ
ਬਾਈ ਦੋਸਤੋ, ਠੀਕ ਆ।
ਉੱਥੇ ਹੀ ਘੱਲਦੀ ਹੈ, ਛੇਤੀ ਵੇਚ ਲਿਆ ਕਰ ਦੋਵੇਂ।
ਆਹੋ ਆਹੋ, ਅੱਸੀ ਹਜ਼ਾਰ ਦੇ ਵਿੱਚੋਂ ਦੋਸਤੋ ਚਾਰ ਹਜ਼ਾਰ ਅੱਸੀ ਹਜ਼ਾਰ ਦੇ ਵਿੱਚੋਂ ਲੈਸ ਹੋ ਜਾਊਗਾ, ਛਿਹੱਤਰ ਹਜ਼ਾਰ ਦੀ ਮਿਲ ਜਾਊਗੀ।
ਬਾਪੂ ਮੇਰੇ ਕੀ ਬਾਪੂ ਆਪਣਾ ਉਹ ਕਿਹੜੀ ਗੱਲ ਆ ਸਤਨਾਮ ਸਿਆ। ਹਾਂ ਹਾਂ
ਹਾਂਜੀ, ਸਾਰੀ ਵੀਰ ਜੀ ਚੰਗੀ, ਬਹੁਤ ਜ਼ਿਆਦਾ ਚੰਗੀ ਕਰਮਾਂ ਵਾਲੀ।
ਬਾਕੀ ਝੋਟੀ ਝੋਟੀ ਆ ਦੋਸਤੋ, ਠੀਕ ਆ। ਹਾਂ,
ਉਹ ਦੇਖੋ।
ਬਾਕੀ ਠੰਡੀ ਧੀਰੀ ਬੜੀ ਆ ਰਾਸਿਆ। ਇਹ ਸਾਡੇ ਘਰਾਂ ਚੋਂ ਆਈ, ਤੈਨੂੰ ਪਤਾ ਮੱਛੀਆਂ ਦੇ ਨਿਆਣੇ ਆਏ ਆ, ਹੱਥ ਵੀ ਨਾ ਲਾਈ ਜਾਂਦੇ ਹੁੰਦੇ ਆ।
ਹਾਂ ਹਾਂ
ਇਹ ਅਸੀਲ ਬੜੀ ਕੁੜੀ ਹੋਈ, ਬਹੁਤੀ ਜ਼ਿਆਦੀ ਠੰਡੀ ਆ। ਹਾਂ।
ਲੈ ਵੀ ਲਓ ਦੋਸਤੋ, ਇਹ ਨਾਗ ਨੇ ਟੋਟਲ ਅੱਜ ਜਿੰਨੇ ਤੁਹਾਨੂੰ ਦਿਖਾਏ ਆ, ਇਧਰੋਂ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਘੱਟੋ ਘੱਟ ਵੀ ਛੇ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਵਿੱਚ ਤੋਕੜ ਗੱਭਣ ਨਾਗ ਨੇ, ਵਿੱਚ ਸੱਜਰ ਸੂਈਆਂ ਨੇ। ਇੱਕ ਗੱਭਣ ਵਹਿੜ ਦਿਖਾਈ ਹੈ ਜਿਹੜੀ ਤੁਹਾਨੂੰ ਕਾਲੀ ਬਿਲਕੁਲ ਤਿਆਰੀ ਵਾਲੀ ਹੈ ਤੇ ਇੱਕ ਝੋਟੀ ਬਿਲਕੁਲ ਸੱਜਰ ਸੂਣੀ ਆ ਤਿਆਰੀ ਵਾਲੀ, ਪਹਿਲਾ ਸੂਆ।
ਹਾਂਜੀ।
ਦੂਜੇ ਸੂਏ ਇੱਕ ਤੁਹਾਨੂੰ ਝੋਟੀ ਦਿਖਾਈ ਹੈ niliravi ਦੀ, ਮਗਰ ਕੱਟੀ ਵੀ niliravi ਦੇ ਵਿੱਚ ਆ। ਸਾਰੇ ਪਸ਼ੂਆਂ ਦੀ ਡਿਟੇਲ ਦੋਸਤੋ ਤੁਹਾਨੂੰ ਮਿਲ ਗਈ ਆ। ਬਾਕੀ ਪਸ਼ੂ ਚੰਗੇ ਆ, ਰੇਟ ਪੜਤਾ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਕਿਉਂਕਿ ਕਮਾਈ ਹਰ ਇੱਕ ਬੰਦੇ ਨੇ ਕਰਨੀ ਆ। ਪਸ਼ੂ ਅੱਗੋਂ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਲੋਆਂ ਦੇ ਵਿੱਚ ਜਾਂ ਗਰਮੀ ਦੇ ਵਿੱਚ ਲਿਜਾ ਕੇ ਥਾਂ ਥਾਂ ਤੋਂ ਪਸ਼ੂ ਇਕੱਠੇ ਕਰਨੇ ਬੜੀ ਵੱਡੀ ਗੱਲ ਆ। ਇੱਕੇ ਥਾਂ ਦੇ ਉੱਤੇ ਤੁਹਾਨੂੰ ਜਿਹੜੇ ਆ ਅੱਠ ਨੌ ਸੱਤ ਪਸ਼ੂ ਜਿਹੜੇ ਆ ਮਿਲ ਜਾਣਗੇ। ਜਿਹੜਾ ਪਸ਼ੂ ਜਿਹੜੇ ਵੀ ਫਾਰਮਰ ਵੀਰ ਨੂੰ ਪਸੰਦ ਆਊਗਾ, ਉਹਦੀ ਆਣ ਕੇ ਤੁਸੀਂ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ। ਤੇ ਬਾਈ ਸਤਨਾਮ, ਇੱਕ ਤਾਂ ਨੰਬਰ ਬੋਲ ਦਈਏ ਵੀਰ ਆਪਣੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਸਿੰਘ ਤੇ ਬਾਈ ਪ੍ਰਤਾਪ ਸਿੰਘ ਕੈਰੋਂ।
ਮਾਲ ਤੇ ਵੇਖੋ ਵੀਰ ਜੀ, ਮਹਾਰਾਜ ਦੀ ਕਿਰਪਾ ਨਾਲ ਨਾ ਬਹੁਤ ਜ਼ਿਆਦਾ
ਮਾਲ ਆ ਸਾਡਾ ਭਤੀਜਾ ਵੇਚਦਾ ਵਾ ਮਾਲ, ਤਾਂ ਅਸੀਂ ਲਈ ਆਉਣਾ ਬਾਹਰੋਂ ਤੇ ਨਿਗਾਈ ਆਉਂਦਾ, ਸਪਲਾਈ ਕਰੀ ਆਉਂਦਾ ਮਾਲ, ਇਹਦੀ ਗਾਰੰਟੀ ਸਾਰੀ ਆ।
ਅੱਛਾ, ਇਹ ਛੱਡਣ ਛੁੱਡਣ ਇਹੋ ਜਾਂਦੇ ਆ।
ਛੱਡੋ ਛੱਡੋ। ਹਾਂਜੀ, ਉਹ ਇਹਨਾਂ ਨੂੰ ਭੈਣ ਭਰਾ ਲੱਗਦਾ ਪੈਸੇ ਕੋਈ ਡਰਾਈਵਰ ਮੇਰਾ ਆ ਨਹੀਂ, ਪੈਸੇ ਨਹੀਂ।
ਹਾਂ, ਇਹਨੂੰ ਪੂਰਾ ਹੀ ਵਪਾਰੀ ਆ ਤੇਰੇ ਦਾ ਬਣਾਉਣਾ ਵਾ ਆ ਤੇ ਭਾਣੇ ਨਾ ਨਾ ਵੀ ਅਸੀਂ ਰਾਤ ਵਾਲਾ ਭਾਊ ਫਤਿਹ ਸਿੰਘ ਰੱਖਿਆ ਪੱਟੀ ਵਾਲਾ, ਪੱਟੀ ਵਾਲਾ ਹਿਸਾਬ ਕਿਤਾਬ ਆ।
ਅੱਛਾ, ਆਹਾ, ਤੇ ਬਾਹਰਲੇ ਵਪਾਰੀਆਂ ਦੇ ਨਾਂ ਹੀ ਰੱਖਤੇ ਸਾਰੇ ਹੈ।
ਹਾਂ, ਇਹਨੂੰ ਬਣਾਉਣਾ ਵੀ ਇਹਨੂੰ ਆਪਾਂ, ਵੇਖੀ ਤੂੰ ਆ ਨੇਰੀਆਂ ਲਿਆਉਣ ਦੇਣੀਆਂ ਚਾਚੇ ਭਤੀਜੇ ਦੇ ਕਰੀ।
ਹਾਂ, ਨਾ ਨਾ, ਕੱਢੀ ਰੱਖੋ ਵੱਟ ਕੇ।
ਹਾਂ, ਪੂਰੇ ਪੂਰੇ।
ਬਿਲਕੁਲ ਬਿਲਕੁਲ।
ਬਾਹ ਭਾਵੇਂ ਦੇ ਪੱਖੇ ਨੂੰ ਮਾਰ ਲੈ।
ਆਹਾ, ਲਓ ਦੋਸਤੋ, ਨਾਲ ਹਾਸਾ ਠੱਠਾ ਵੀ ਬੜਾ ਜ਼ਰੂਰੀ ਆ ਤੇ ਬਾਕੀ ਮਾਲ ਵੀ ਤੁਹਾਨੂੰ ਦਿਖਾਤਾ ਬਾਈ ਸਤਨਾਮ ਦੇ ਸਾਡੇ ਤੋਂ, ਠੀਕ ਹੈ ਜੀ, ਕਿੱਲੇ ਤੋਂ ਆਉਂਦੇ ਰਹਿੰਦੇ ਆ ਪਸ਼ੂ ਵੱਡੀ ਗਿਣਤੀ ਦੇ ਵਿੱਚ। ਅੱਠ ਸੱਤ ਅੱਜ ਨਗ ਤੁਹਾਨੂੰ ਦਿਖਾਏ ਆ। ਇਸੇ ਤਰ੍ਹਾਂ ਅੱਠ ਸੱਤ ਨਗਾਂ ਦਾ ਪੂਰ ਹੁੰਦਾ, ਜਿੰਨੀ ਵਾਰੀ ਵੀ ਆਪਾਂ ਵੀਡੀਓ ਪਾਉਣੇ ਆ ਵੀ ਅੱਠ ਨੌ ਨਗ ਜਿਹੜੇ ਆ ਤੁਹਾਨੂੰ ਦਿਖਾਈ ਦੇ, ਠੀਕ ਹੈ ਜੀ।
ਹਾਂਜੀ, ਇੰਨੀ ਮਹਾਰਾਜ ਦੀ ਕਿਰਪਾ ਨਾਲ ਪੱਕੇ ਹੁੰਦੇ ਆ ਜੀ।
ਤੇ ਬਾਕੀ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਵੀਡੀਓ ਅੱਗੇ ਵੱਧ ਤੋਂ ਵੱਧ ਸਾਂਝੀ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਆਪਣੀ ਪਹੁੰਚ ਸਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।